ਸ਼ੌਂਗਰਾ ਲਾਉਣੀ ਹੈ ਕਿ ਜਾਂ ਤੋਂ ਮਿਲੂਗੀ ਮਜਬੂਰੀ ਹੈ ਕੀ ਨਹੀਂ ਇੱਕ ਲੜਕਾ ਆਇਆ ਸੀ ਮੇਰੀ ਲਾਈਫ ਵਿੱਚ 5 ਸਾਲ ਪਹਿਲਾਂ ਤੇ ਉਹ ਨਾਲ ਮੈਂ ਰਿਲੇਸ਼ਨ ਵਿੱਚ ਰਹਿੰਦੀ ਸੀ 6 ਮਹੀਨੇ ਉਹ ਨਾਲ ਰਿਲੇਸ਼ਨ 'ਚ ਰਹੀ ਆ ਤੇ ਬਾਅਦ ਵਿੱਚ ਉਹ ਚਿੱਟੜ ਪਿੰਡਾਂ ਹੁੰਦਾ ਸੀ ਉਹਨੂੰ ਮੈਂ ਰੋਕਦੀ ਹੁੰਦੀ ਸੀ ਤੇ ਉਹ ਆਪ ਤਾਂ ਹਟਿਆ ਨਹੀਂ ਉਹਨੇ ਮੈਨੂੰ ਵੀ ਲਾ ਦਿੱਤਾ ਕਿਹੜਾ ਕਹੋ ਆ ਕਿ ਕਿੱਥੋਂ ਦਾ ਰਹਿਣਾ ਰਾਜਵਿੰਦਰ ਸਿੰਘ ਉਹਦਾ ਨਾਮ ਆ ਮੋਕੇ ਦਾ ਰਹਿਣ ਵਾਲਾ ਮੋਕੇ ਕੋਈ ਪਿੰਡ ਦੇ ਖਾਸ ਮੇਰੇ ਨਹੀਂ ਮੋਕੇ ਪਿੰਡ ਆ ਅੱਛਾ ਸ਼ੇਰਪੁਰ ਜਾ ਕੇ ਸ਼ੇਰਪੁਰ ਤੋਂ ਗਏ ਚੰਗਲੀ ਪਿੰਡ ਆ ਉੱਥੇ ਰਹਿ ਰਹੀ ਆਪਣੀ ਭੈਣ ਕੋਲ ਜਾ ਕੇ ਭੈਣ ਦਾ ਨਾਮ ਕੀ ਹੈ ਕੀ ਨਾ ਸਿਕੁਲਦੀਪ ਕੋਰ ਕਿੰਨਾ ਚਿਰ ਰਿਲੇਸ਼ਨ ਚ ਰਹੀਆਂ ਬਣਾਂ ਉਹਨਾਂ ਮੈਂ 3-4 ਸਾਲ ਰਿਲੇਸ਼ਨ ਚ ਰਹੀਆਂ ਕੋਈ ਨਸ਼ੇ ਕਰਦਾ ਸੀ ਉਹ ਵੀ ਨਸ਼ੇ ਕਰਦਾ ਸੀ ਤੇ ਮੈਂ ਉਹਨੂੰ ਰੋਕਦੀ ਹੁੰਦੀ ਸੀ ਬਾਅਦ ਵਿੱਚ ਉਹਨੇ ਮੈਨੂੰ ਨਸ਼ੇ ਤੇ ਲਾਤਾ ਤੇ ਇੱਕ ਦਿਨ ਉਹ ਫੜਿਆ ਗਿਆ ਜੇਲ੍ਹ ਚ ਚਲ ਗਿਆ ਤੇ ਬਾਅਦ ਚ ਉਹਦੀ ਮਾਂ ਮੈਨੂੰ ਗਲਤ ਕੰਮਾਂ ਚ ਪਾਤਾ ਉਹਦੀ ਮਾਂ ਨੇ ਕਹਿੰਦੀ ਗਲਤ ਕੰਮ ਮਤਲਬ ਹੋਟਲਾਂ ਚ ਕਲਾਉਂਦੀ ਹੁੰਦੀ ਸੀ ਬੈਡ ਰਿਲੇਸ਼ਨ ਤੇ ਅੱਛਾ ਕਹਿੰਦੀ ਹੁੰਦੀ ਸੀ ਮੈਨੂੰ 3000 ਰੁਪਏ ਚਾਹੀਦਾ ਵਾ ਤੇ ਮੇਰੇ ਲੜਕੇ ਨੂੰ ਵੀ ਪੈਸੇ ਭੇਜ ਜੇਲ੍ਹ ਵਿੱਚ ਤੇ ਉਹਦੀਆਂ ਜ਼ਮਾਨਤਾਂ ਵੀ ਤੂੰ ਕਰਾ ਫੜਿਆ ਉਹ ਆਪਣੀ ਗਲਤੀ ਨਾ ਗਿਆ ਤੇ ਦੋਸ਼ ਮੇਰੇ ਤੇ ਲਾਉਂਦੀ ਸੀ ਗਲਤੀਆਂ ਕਰਦਾ ਹੁੰਦਾ ਸੀ ਕਦੇ ਕਿਸੇ ਦਾ ਫੋਨ ਖੋਲਿਆ ਕਦੀ ਕੁਛ ਕਰ ਲਿਆ ਕਦੀ ਕੁਛ ਕਰ ਲਿਆ ਚੋਰੀਆਂ ਕਰਦਾ ਹੁੰਦਾ ਸੀ ਜੋੜ ਆ ਫੇ ਤੂੰ ਆਪਣਾ ਰਿਲੇਸ਼ਨ ਤੋੜਨ ਦੀ ਕੋਸ਼ਿਸ਼ ਤੂੰ ਨਹੀਂ ਕੀਤੀ ਉਹ ਨਾਲ रिलेशन ਤੋੜਨ ਦੀ ਕੋਸ਼ਿਸ਼ ਕੀਤੀ ਬਾਅਦ ਵਿੱਚ ਉਹਨਾਂ ਨੇ ਮੈਨੂੰ ਮਜਬੂਰ ਕਰਤਾ ਸੀ ਜਦੋਂ ਮੈਂ ਰਿਲੇਸ਼ਨ ਤੋੜਤਾ ਫਿਰ 4 ਸਾਲ ਬਾਅਦ ਹੁਣ ਭਗਵੰਤ ਮਾਨ ਸਰਕਾਰ ਕਹਿੰਦੀ ਹੈ ਕਿ ਨਸ਼ਾ ਸੀ ਖਤਮ ਕਰ ਰਹੇ ਆ ਪਰ ਤੁਹਾਨੂੰ ਨਸ਼ਾ ਕਿਤਨੇ ਕਿਤੇ ਦੇਖੇ ਜਾਂਦੇ ਇੱਥੋਂ ਇੱਥੋਂ ਪੇਟੋਂ ਇੱਥੋਂ ਤਰਤਾਪ ਹੋ ਜਾਂਦਾ ਹਾਂਜੀ ਘਰੇ ਬੜਾ ਜਾਂਦੇ ਕਿ ਨਾਲ ਲਿਆਉਣਾ ਪੈਂਦਾ ਨਹੀਂ ਲਿਆ ਕੇ ਆਉਣਾ ਪੈਂਦਾ ਕਿੰਨੇ ਦੀ ਲੈ ਕੇ ਆਉਂਦੇ ਕਿੰਨੇ ਮੈਂ 500 ਦਾ 500 ਦਾ ਡੇਲੀ ਦਾ 500 ਦਾ ਪੀਣੀ ਤੋਂ ਹਾਂਜੀ ਤੇ ਜੇ ਹੁਣ ਛੱਡਣ ਦੀ ਕੋਸ਼ਿਸ਼ ਕਰਨੀ ਹਾਂਜੀ ਹੁਣ ਆ ਜਿਹੜੇ ਲੜਕੇ ਨੇ ਤੇਰੇ ਨਾਲ ਧੋਖਾ ਕੀਤਾ ਵਾ ਇਹ ਉਹ ਨਸ਼ਾ ਛੱਡ ਲਾਇਆ ਬਾ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੀਆਂ ਵੀ ਉਹਨੂੰ ਕੀ ਚਾਹਤਾਂ ਨੇ ਜੀ ਮੈਂ ਪ੍ਰਸ਼ਾਸਨ ਕੋਲ ਉਹ ਹੀ ਮੰਗ ਕਰਦੀਆਂ ਕਿ ਉਹਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਜਾਵੇ ਕਿਉਂਕਿ ਉਹਨੇ ਮੇਰੀ ਜ਼ਿੰਦਗੀ ਖਰਾਬ ਕਰਤੀ ਆ ਭਗਵੰਦ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੁੰਦੀ ਕਿ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੂੰ ਨਸ਼ਾ ਛੱਡਣਾ ਚਾਹੁੰਦੀ ਹਾਂ ਹਾਂ ਜੀ ਭਗਵੰਦ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੁੰਦੀ ਕਿ ਮੇਰਾ ਮੈਸੇਜ ਲਾਇਆ ਜਾਵੇ ਹਾਂ ਜੀ ਮੈਨੂੰ ਨਸ਼ਾ ਛੱਡਾਇਆ ਜਾਵੇ ਮੇਰੀ ਮਦਦ ਕੀਤੀ ਜਾਵੇ ਬਸ ਮੈਨੂੰ ਕਿਸੇ ਸੈਂਟਰ ਵਗੈਰਾ ਚ ਜਾਣਾ ਚਾਹੁੰਨੀ ਆ ਮੈਂ ਚੱਲਣਾ ਚਾਹੁੰਨੀ ਆ ਹਾਂਜੀ ਤੁਸੀਂ ਕਹਿ ਰਹੇ ਸੀ ਕਿ ਤੁਹਾਡੀ ਜਿਹੜੀ ਸੱਸ ਆ ਉਹ ਤੁਹਾਨੂੰ ਲੋਕਾਂ ਨਾਲ ਗਲਤ ਕੰਮ ਕਰਨ ਵਾਸਤੇ țeਹਿੰਦੀ ਹਾਂਜੀ ਰੋਜ਼ ਦਾ ਤੇ ਨਹੀਂ ਰੋਜ਼ ਦਾ 3000 ਰੁਪਏ ਮੰਗ ਕਰਦੀ ਸੀ ਮੇਰੇ ਕੋਲ ਕੱਲ ਕੱਲੀ ਤੇਰੀ ਸੱਸ ਵੀ ਦੇ ਦੇ ਕਿ ਸੋਹਰਾ ਵੀ ਵਿੱਚ ਆ ਨਹੀਂ ਸੋਹਰਾ ਨਹੀਂ ਹੈਗਾ ਸੋਹਰਾ ਮਰ ਗਿਆ ਹੀ ਹਾਂ ਵਿਆਹ ਨਹੀਂ ਹੋਇਆ ਮੇਰਾ ਉਹਦੇ ਨਾਲ ਰਿਲੇਸ਼ਨ 'ਚ ਰਹਿੰਦੀ ਸੀ ਬਸ ਉਹ ਜੀ ਥ੍ਰੀ ਦਾ ਸਮਾਂਤ ਬਣਾਉਂਦੇ ਹੋ ਗਰਾਹ ਤੇ ਉਹ ਨਸ਼ਾ ਲਾਤਾ ਹਾਂ ਹਾਂਜੀ ਠੀਕ ਹੈ ਏ ਹੁਣ ਇਥੋਂ ਤੈਨੂੰ ਨਸ਼ਾ ਪਿੰਡੋਂ ਇਥੋਂ ਇਥੋਂ ਮਿਲ ਜਾਂਦਾ ਤੰਦਰਦਰ ਸਰ ਤੋਂ ਹਾਂਜੀ ਕਿੰਨੀ ਉਮਰ ਹੈ ਕੰਨੀ ਤੇਰੇ ਕੋਲ ਮੇਰੀ 18 ਸਾਲ 18 ਸਾਲ ਪੰਨੀ ਤੇ ਲਾਉਣੀ ਆ ਕਿ ਜਾਂ ਪੰਨੀ ਤੇ ਪਹਿਲਾਂ ਟੀਕੇ ਉਹਨੇ ਟੀਕਿਆਂ ਤੇ ਲਾਇਆ ਸੀ ਮੈਂ ਬੜੀ ਮੁਸ਼ਕਲ ਨਾਲ ਦਵਾਈ ਤੂਈ ਖਾ ਕੇ ਹੁਣ ਪੰਨੀ ਤੇ ਆਈ ਹਾਂ ਉਹਨੇ ਮੇਰੀ ਜ਼ਿੰਦਗੀ ਇੰਨੀ ਖਿਆਲੀ ਖਰਾਬ ਕੀਤੀ ਸੀ ਨਾ ਤੇ ਹਾਰ ਕੇ ਮੈਂ ਉਹਨਾਂ ਰਿਲੇਸ਼ਨ ਖਤਮ ਕਰ ਦਿੱਤਾ ਵਾ ਅੱਛਾ ਪਰ ਆਪ ਉਹ ਆਪਣੇ ਘਰ ਤੇ ਕੋ ਰਹਿੰਦਾ ਪਿਆ ਤੇ ਮੈਂ ਇੱਥੇ ਦਰਦ-ਦਰ ਤੇ ਠੱਕੀ ਕੰਨੀ ਆ। ਹੁਣ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੁੰਦੀ? ਮਾਨ ਸਰਕਾਰ ਨੂੰ ਇਹੋ ਕਹਿਣਾ ਚਾਹੁੰਦੀ ਆ ਕਿ ਮੇਰੇ ਹੱਥ ਖੜੇ ਆ। ਮੈਨੂੰ ਇਸ ਕੋਡ ਵਿੱਚੋਂ ਕੱਢਿਆ ਜਾਵੇ ਤੇ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ। ਕਿਉਂਕਿ ਜਿੰਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਆ। ਕੋਈ ਕੁਝ ਨਹੀਂ ਕਹਣਾ ਚਾਹੁੰਦੀ। ਕੀ ਨਾਮ ਆਉਂਦਾ? ਮੇਰਾ ਨਾਮ ਅਰਮਨ ਜੱਤ ਕੋ। ਚਿੱਟੇ ਦੀ ਆਦੀ ਹੋ ਚੁੱਕੀਆਂ ਕੀ ਕਰਨਾ ਹੈ ਸ਼ੌਂਗਰਾ ਲਾਉਣੀ ਹੈ ਕਿ ਜਾਂ ਤੋਂ ਮਿਲ ਜੀਏ ਮਜਬੂਰੀ ਹੈ ਕੀ ਨਹੀਂ ਇੱਕ ਲੜਕਾ ਆਇਆ ਸੀ ਮੇਰੀ ਲਾਈਫ ਵਿੱਚ 5 ਸਾਲ ਪਹਿਲਾਂ ਤੇ ਉਹ ਨਾਲ ਮੈਂ ਰਿਲੇਸ਼ਨ ਵਿੱਚ ਰਹਿੰਦੀ ਸੀ 6 ਮਹੀਨੇ ਉਹਨਾ ਰਿਲੇਸ਼ਨ ਚ ਰਹੀ ਆ ਤੇ ਬਾਅਦ ਵਿੱਚ ਉਹ ਚਿੱਟਾ ਪਿੰਦਾ ਹੁੰਦਾ ਸੀ ਉਹਨੂੰ ਮੈਂ ਰੋਕਦੀ ਹੁੰਦੀ ਸੀ ਤੇ ਉਹ ਉਹ ਆਪ ਦਾ ਹਟਿਆ ਨਹੀਂ ਉਹਨੇ ਮੈਨੂੰ ਵੀ ਲਾ ਦਿੱਤਾ ਲੜਕਾ ਕਹੋ ਨਾਲ ਕਿੱਥੋਂ ਦਾ ਰਹਿਣਾ ਰਾਜਵਿੰਦਰ ਸਿੰਘ ਉਹਦਾ ਨਾਮ ਆ ਮੋਗੇ ਦਾ ਰਹਿਣ ਵਾਲਾ ਮੋਗੇ ਕੋਈ ਪਿੰਡ ਦੇ ਖਾਸ ਮੈਂ ਨਹੀਂ ਨਹੀਂ ਮੋਗੇ ਪਿੰਡਾ ਅੱਛਾ ਛੇਰਪੁਰ ਜਾ ਕੇ ਛੇਰਪੁਰ ਤੋਂ ਅੱਗੇ ਚੰਗਲੀ ਪਿੰਡਾ ਉੱਥੇ ਰਹਿ ਰਹੀ ਆਪਣੀ ਭੈਣ ਕੋ ਜਾ ਕੇ ਭੈਣ ਦਾ ਨਾਮ ਕੀ ਹੈ ਕੀ ਆ ਸੀ ਕੁਲਦੀਪ कौर ਕਿੰਨਾ ਚਿਰ ਰਿਲੇਸ਼ਨ ਚ ਰਹੀ ਹੈ ਬਣਾਉਂਦੀ ਉਹਨਾ ਮੈਂ 3-4 ਸਾਲ ਰਿਲੇਸ਼ਨ ਚ ਰਹੀ ਆ ਕੋਈ ਨਸ਼ਾ ਕਰਦਾ ਸੀ ਉਹ ਵੀ ਨਸ਼ਾ ਕਰਦਾ ਸੀ ਤੇ ਮੈਂ ਉਹਨੂੰ ਰੋਕਦੀ ਹੁੰਦੀ ਸੀ ਬਾਅਦ ਵਿੱਚ ਉਹਨੇ ਮੈਨੂੰ ਨਸ਼ੇ ਤੇ ਲਾਤਾ ਤੇ ਇੱਕ ਦਿਨ ਉਹ ਫੜਿਆ ਗਿਆ ਜੇ ਜੇ ਚਲੇ ਗਿਆ ਤੇ ਬਾਅਦ ਉਹਦੀ ਮਾਂ ਮੈਨੂੰ ਗਲਤ ਕੰਮਾਂ ਚ ਪਾਤਾ ਉਹਦੀ ਮਾਂ ਨੇ ਕਹਿੰਦੀ ਕੀ ਗਲਤ ਕੰਮ ਮਤਲਬ ਹੋਟਲਾਂ ਚ ਕਲਾਉਂਦੀ ਹੁੰਦੀ ਸੀ ਬੈਡ ਰਿਲੇਸ਼ਨ ਤੇ ਕਹਿੰਦੀ ਹੁੰਦੀ ਸੀ ਮੈਨੂੰ 3000 ਰੁਪਏ ਚਾਹੀਦਾ ਵਾ ਤੇ ਮੇਰੇ ਲੜਕੇ ਨੂੰ ਵੀ ਪੈਸੇ ਭੇਜ ਜੇਲ੍ਹ ਵਿੱਚ ਤੇ ਉਹਦੀਆਂ ਜ਼ਮਾਨਤਾਂ ਵੀ ਤੂੰ ਕਰਾ ਫੜਿਆ ਉਹ ਆਪਣੀ ਗਲਤੀ ਨਾ ਗਿਆ ਤੇ ਦੋਸ਼ ਮੇਰੇ ਤੇ ਲਾਉਂਦੀ ਸੀ ਗਲਤੀਆਂ ਕਰਦਾ ਹੁੰਦਾ ਸੀ ਕਦੀ ਕਿਸੇ ਦਾ ਫੋਨ ਖੋਲਿਆ ਕਦੀ ਕੋਸ਼ਿਸ਼ ਕਰ ਲਿਆ ਕਦੀ ਕੋਸ਼ਿਸ਼ ਕਰ ਲਿਆ ਚੋਰੀਆਂ ਕਰਦਾ ਹੁੰਦਾ ਸੀ ਜੋੜਾ ਫੇ ਤੂੰ ਆਪਣਾ ਰਿਲੇਸ਼ਨ ਤੋੜਨ ਦੀ ਕੋਸ਼ਿਸ਼ ਤੂੰ ਨਹੀਂ ਕੀਤੀ ਉਹ ਨਾਲ ਰਿਲੇਸ਼ਨ ਤੋੜਨ ਦੀ ਕੋਸ਼ਿਸ਼ ਕੀਤੀ ਬਾਅਦ ਵਿੱਚ ਉਹਨਾਂ ਨੇ ਮੈਨੂੰ ਮਜਬੂਰ ਕਰਤਾ ਸੀ ਜਦੋਂ ਮੈਂ ਰਿਲੇਸ਼ਨ ਤੋੜਦਾ ਫਿਰ 4 ਸਾਲ ਬਾਅਦ ਹੁਣ ਪਗੋਂਦ ਮਾਂ ਸਰਕਾਰ ਕਹਿੰਦੀ ਹੈ ਕਿ ਨਸ਼ਾ ਸੀ ਖਤਮ ਕਰ ਰਹੇ ਆ ਪਰ ਤੁਹਾਨੂੰ ਨਸ਼ਾ ਕਿਤਨੇ ਕਿਤੇ ਦੇਖਿਆ ਜਾਂਦਾ ਇਥੋਂ ਇਥੋਂ ਬੈਠੋ ਇਥੋਂ ਤਰ ਤਰਪ ਮਿਲ ਜਾਂਦਾ ਹਾਂਜੀ ਘਰੇ ਬੜਾ ਜਾਂਦੇ ਆ ਕਿ ਚਾ ਲੈਣਾ ਪੈਂਦਾ ਨਹੀਂ ਲੈ ਕੇ ਆਉਣਾ ਪੈਂਦਾ ਕਿੰਨੇ ਦੀ ਲੈ ਕੇ ਆਉਂਦੇ ਕਿੰਨੇ ਮੈਂ 500 ਦਾ 500 ਦਾ ਡੇਲੀ ਦਾ 500 ਦਾ ਵੀ ਨਹੀਂ ਦੋ ਹਾਂਜੀ ਤੇ ਜੇ ਹੁਣ ਛੱਡਣ ਦੀ ਕੋਸ਼ਿਸ਼ ਕਰਨੀ ਹਾਂਜੀ ਹੁਣ ਜਿਹੜੇ ਲੜਕੇ ਨੇ ਤੇਰੇ ਨਾਲ ਧੋਖਾ ਕੀਤਾ ਵਾ ਤੇਨੂੰ ਨਸ਼ੇਤ ਲਾਇਆ ਵਾ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੀਆਂ ਵੀ ਉਹਨੂੰ ਕੀ ਸਜ਼ਾ ਮਿਲਣੀ ਹੈ ਜੀ ਮੈਂ ਪ੍ਰਸ਼ਾਸਨ ਕੋਲ ਉਹ ਹੀ ਮੰਗ ਕਰਦੀ ਹਾਂ ਕਿ ਉਹਨੂੰ ਚੇਲਦੀਆਂ ਸਲਾਖਾਂ ਪਿੱਛੇ ਜਾਵੇ ਕਿਉਂਕਿ ਉਹਨੇ ਮੇਰੀ ਜ਼ਿੰਦਗੀ ਖਰਾਬ ਕਰਤੀ ਆ ਭਗਵੰਦ ਮਾਨ ਸਰਕਾਰ ਦੇਖਣਾ ਜੀ ਕਿ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੂੰ ਨਸ਼ਾ ਛੱਡਣਾ ਚਾਹੁੰਦੀ ਹਾਂ ਹਾਂਜੀ ਮੈਂ ਤੁਹਾਨੂੰ ਸਰਕਾਰ ਨੂੰ ਕੀ ਕਹਿਣਾ ਚਾਹੁੰਦੀ ਆ ਕਿ ਮੇਰਾ ਮੈਸੇਜ ਲਾਇਆ ਜਾਵੇ ਹਾਂਜੀ ਮੈਨੂੰ ਨਸ਼ਾ ਛਡਾਇਆ ਜਾਵੇ ਮੇਰੀ ਮਦਦ ਕੀਤੀ ਜਾਵੇ ਬਸ ਮੈਨੂੰ ਕਿਸੇ ਸੈਂਟਰ ਵਗੈਰਾ ਚ ਜਾਣਾ ਚਾਹੁੰਦੀ ਆ ਮੈਂ ਜਾਣਾ ਚਾਹੁੰਦੀ ਆ ਹਾਂਜੀ ਤੁਸੀਂ ਕਹਿ ਰਹੇ ਸੀ ਕਿ ਤੁਹਾਡੀ ਜਿਹੜੀ ਸੱਸ ਆ ਉਹ ਤੁਹਾਨੂੰ ਲੋਕਾਂ ਨਾਲ ਗਲਤ ਕੰਮ ਕਰਨ ਵਾਸਤੇ țeਹਿੰਦੀ ਹਾਂਜੀ ਰੋਜ਼ ਦਾ 300 300 ਰੁਪਏ ਮੰਗ ਕਰਦੀ ਸੀ ਮੇਰੇ ਕੋਲੋਂ ਕੱਲ ਕੱਲੀ ਤੇਰੀ ਸੱਸ ਦੇ ਦੇ ਕੇ ਸੋਰਾ ਵੀ ਵਿੱਚ ਸਾਮ ਨਹੀਂ ਸੋਰਾ ਨਹੀਂ ਹੈਗਾ ਸੋਰਾ ਮਰ ਗਿਆ ਹੀ ہاں ਵਿਆਹ ਨਹੀਂ ਹੋਇਆ ਮੇਰਾ ਉਹਦੇ ਨਾਲ ਰਿਲੇਸ਼ਨ ਚ ਰਹਿੰਦੀ ਸੀ ਬਸ ਉਹਨੂੰ ਥ੍ਰੀਰ ਕੇ ਸਮਾਧ ਬਿડાਉਂਦੇ ਰਹਿੰਦੇ ਉਹਨਾਂ ਤੇ ਉਹ ਨਸ਼ਾ ਲਾਤਾ ਨੇ ਹਾਂਜੀ ਠੀਕ ਹੈ ਤੇ ਹੁਣ ਇੱਥੋਂ ਤੈਨੂੰ ਨਸ਼ਾ ਪਿੰਡੋਂ ਇੱਥੋਂ ਇੱਥੋਂ ਮਿਲ ਜਾਂਦਾ ਤਰ ਤਰ ਸਰ ਤੋਂ ਹਾਂਜੀ ਕਿੰਨੀ ਉਮਰ ਹੈ ਕਿੰਨੀ ਕਰੀ ਬੰ ਮੇਰੀ 14 ਸਾਲ 14 ਸਾਲ ਪੰਨੀ ਤੇ ਲਾਉਣੀ ਹੈ ਕਿ ਜਾਂ ਪੰਨੀ ਤੇ ਪਹਿਲਾਂ ਟੀਕੇ ਉਹਨੇ ਟੀਕਿਆਂ ਤੇ ਲਾਇਆ ਸੀ ਮੈਂ ਬੜੀ ਮੁਸ਼ਕਿਲ ਨਾਲ ਦਵਾਈ ਦੂਈ ਖਾ ਕੇ ਹੁਣ ਪੰਨੀ ਤੇ ਆਈ ਆ ਉਹਨੇ ਮੇਰੀ ਜ਼ਿੰਦਗੀ ਇੰਨੀ ਜ਼ਿਆਦਾ ਖਰਾਬ ਕੀਤੀ ਸੀ ਨਾ ਤੇ ਹਾਰ ਕੇ ਮੈਂ ਉਹਨਾਂ ਰਿਲੇਸ਼ਨ ਖਤਮ ਕਰ ਦਿੱਤਾ ਵਾ ਪਰ ਆਪ ਉਹ ਆਪਣੇ ਘਰ ਤੇ ਕੋ ਰਹਿੰਦਾ ਪਿਆ ਤੇ ਮੈਂ ਇੱਥੇ ਦਰਦ ਦਰਦ ਤੇ ਥੱਕੀ ਕੰਨੀ ਆ ਹੁਣ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੁੰਦੀ ਮਾਨ ਸਰਕਾਰ ਨੂੰ ਇਹੋ ਕਹਿਣਾ ਚਾਹੁੰਦੀ ਆ ਕਿ ਮੇਰੇ ਹੱਥ ਖੜੇ ਆ ਮੈਨੂੰ ਇਸ ਕੋਡ ਵਿੱਚੋਂ ਕੱਢਿਆ ਜਾਵੇ ਤੇ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ ਕਿਉਂਕਿ ਜਿੰਨੇ ਮੇਰੀ ਜਿੰਨੀ ਖਰਾਬ ਕੀਤੀ ਆ ਉਹ ਕੁਛ ਨਹੀਂ ਕੰਨ ਜਾਂਦੀ ਕੀ ਨਾਮ ਉਹਦਾ ਮੇਰਾ ਨਾਮ ਅਨਜੋਤ ਕੋ ਚਿੱਟੇ ਦੀ ਆਦੀ ਹੋ ਚੁੱਕੀਆਂ ਕੀ ਕਰਨਾ ਹੈ ਸ਼ੌਂਗਰਾ ਲਾਉਣੀ ਹੈ ਕਿ ਜਾਂ ਤੋਂ ਮਿਲ ਜੀਏ ਮਜਬੂਰੀ ਹੈ ਕੀ ਨਹੀਂ ਇੱਕ ਲੜਕਾ ਆਇਆ ਸੀ ਮੇਰੀ ਲਾਈਫ ਵਿੱਚ 5 ਸਾਲ ਪਹਿਲਾਂ ਤੇ ਉਹ ਨਾਲ ਮੈਂ ਰਿਲੇਸ਼ਨ ਵਿੱਚ ਰਹਿੰਦੀ ਸੀ 6 ਮਹੀਨੇ ਉਹ ਨਾਲ ਰਿਲੇਸ਼ਨ 'ਚ ਰਹੀ ਆ ਤੇ ਬਾਅਦ ਵਿੱਚ ਉਹ ਚਿੱਟਾ ਪਿੰਡਾ ਹੁੰਦਾ ਸੀ ਉਹਨੂੰ ਮੈਂ ਰੋਕਦੀ ਹੁੰਦੀ ਸੀ ਤੇ ਉਹ ਉਹ ਆਪ ਦਾ ਹਟਿਆ ਨਹੀਂ ਉਹਨੇ ਮੈਨੂੰ ਵੀ ਲਾ ਦਿੱਤਾ ਰਾਜਵਿੰਦਰ ਸਿੰਘ ਉਹਦਾ ਨਾਮ ਆ ਮੋਕੇ ਦਾ ਰਹਿਣ ਵਾਲਾ ਮੋਕੇ ਕੋਈ ਪਿੰਡ ਦੇ ਖਾਸ ਨੇ ਨਹੀਂ ਮੋਕੇ ਪਿੰਡ ਆ ਅੱਛਾ ਸ਼ੇਰਪੁਰ ਜਾ ਕੇ ਸ਼ੇਰਪੁਰ ਤੋਂ ਅੱਗੇ ਚੰਗਲੀ ਪਿੰਡ ਆ ਉੱਥੇ ਰਹਿ ਰਿਹਾ ਆਪਣੀ ਭੈਣ ਕੋਲ ਜਾ ਕੇ ਭੈਣ ਦਾ ਨਾਮ ਕੀ ਹੈ ਕੀ ਨਾਮ ਸੀ ਕੁਲਦੀਪ कौर ਕਿੰਨਾ ਚਿਰ ਰਿਲੇਸ਼ਨ ਚ ਨਹੀਂ ਬਣਿਆ ਉੰਨਾ ਮੈਂ 3-4 ਸਾਲ ਰਿਲੇਸ਼ਨ 'ਚ ਰਹੀ ਆ। ਕੋਈ ਨਸ਼ਾ ਕਰਦਾ। ਉਹ ਵੀ ਨਸ਼ੇ ਕਰਦਾ ਸੀ ਤੇ ਮੈਂ ਉਹਨੂੰ ਰੋਕਦੀ ਹੁੰਦੀ ਸੀ। ਬਾਅਦ ਵਿੱਚ ਉਹਨੇ ਮੈਨੂੰ ਨਸ਼ੇ ਤੇ ਲਾਤਾ ਤੇ ਇੱਕ ਦਿਨ ਉਹ ਪੜਿਆ ਗਿਆ। ਜਿਹਦੇ 'ਚ ਚਲ ਗਿਆ ਤੇ ਬਾਅਦ 'ਚ ਉਹਦੀ ਮਾਂ ਮੈਨੂੰ ਗਲਤ ਕੰਮਾਂ 'ਚ ਪਾਤਾ ਉਹਦੀ ਮਾਂ ਨੇ। ਕਹਿੰਦੀ ਗਈ ਗਲਤ ਕੰਮ ਮਤਲਬ ਹੋਟਲਾਂ 'ਚ ਘੁਲਾਉਂਦੀ ਹੁੰਦੀ ਸੀ। ਬੈਡ ਰਿਲੇਸ਼ਨ ਤੇ। ਅੱਛਾ। ਕਹਿੰਦੀ ਹੁੰਦੀ ਸੀ ਮੈਨੂੰ 3000 ਰੁਪਏ ਚਾਹੀਦਾ ਵਾ ਤੇ ਮੇਰੇ ਲੜਕੇ ਨੂੰ ਵੀ ਪੈਸੇ ਭੇਜ ਜੇਲ੍ਹ ਵਿੱਚ ਤੇ ਉਹਦੀਆਂ ਜ਼ਮਾਨਤਾਂ ਵੀ ਤੂੰ ਕਰਾ। ਹੂੰ। ਫੜ ਫੜਿਆ ਉਹ ਆਪਣੀ ਗਲਤੀ ਨਾ ਗਿਆ ਤੇ ਦੋਸ਼ ਮੇਰੇ ਤੇ ਲਾਉਂਦੀ ਸੀ ਗਲਤੀਆਂ ਕਰਦਾ ਹੁੰਦਾ ਸੀ ਕਦੇ ਕਿਸੇ ਦਾ ਫੋਨ ਖੋਲ ਲਿਆ ਕਦੀ ਕੁਛ ਕਰ ਲਿਆ ਕਦੀ ਕੁਛ ਕਰ ਲਿਆ ਚੋਰੀਆਂ ਕਰਦਾ ਹੁੰਦਾ ਸੀ ਚੋਰਾ ਫਿਰ ਤੂੰ ਆਪਣਾ ਰਿਲੇਸ਼ਨ ਤੋੜਨ ਦੀ ਕੋਸ਼ਿਸ਼ ਤੂੰ ਨਹੀਂ ਕੀਤੀ ਉਹ ਨਾਲ ਰਿਲੇਸ਼ਨ ਤੋੜਨ ਦੀ ਕੋਸ਼ਿਸ਼ ਕੀਤੀ ਬਾਅਦ ਵਿੱਚ ਉਹ ਨਾਲ ਮੈਨੂੰ ਮਜਬੂਰ ਕਰਤਾ ਸੀ ਜਦੋਂ ਮੈਂ ਰਿਲੇਸ਼ਨ ਤੋੜਦਾ ਫਿਰ 4 ਸਾਲ ਬਾਅਦ ਹੁਣ ਤੁਹਾਨੂੰ ਸਰਕਾਰ ਕਹਿੰਦੀ ਹੈ ਕਿ ਨਸ਼ਾ ਸੀ ਖਤਮ ਕਰ ਰਹੇ ਹਨ ਪਰ ਤੁਹਾਨੂੰ ਨਸ਼ਾ ਕਿੰਨੇ ਕਿੰਨੇ ਦੇਖੇ ਜਾਂਦੇ ਇੱਥੋਂ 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 ਤਰ ਤਰ ਮਿਲ ਜਾਂਦਾ ਹਾਂਜੀ ਇਹ ਬੜਾ ਜਾਂਦੇ ਇਹ ਚਲਿਆਉਣਾ ਪੈਂਦਾ ਨਹੀਂ ਲੈ ਕੇ ਆਉਣਾ ਪੈਂਦਾ ਕਿੰਨੇ ਦੀ ਲੈ ਕੇ ਆਉਂਦੇ ਕਿੰਨੇ ਮੈਂ 500 ਦਾ 500 ਦਾ ਡੇਲੀ ਦਾ 500 ਦਾ ਪੀਣੀ ਨੂੰ ਹਾਂਜੀ ਤੇ ਜੇ ਹੁਣ ਛੱਡਣ ਦੀ ਕੋਸ਼ਿਸ਼ ਕਰਨੀ ਹਾਂਜੀ ਹੁਣ ਆ ਜਿਹੜੇ ਲੜਕੇ ਨੇ ਤੇਰੇ ਨਾਲ ਧੋਖਾ ਕੀਤਾ ਵਾ ਤੈਨੂੰ ਨਸ਼ੇ ਤੇ ਲਾਇਆ ਵਾ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੀਆਂ ਵੀ ਉਹਨੂੰ ਕੀ ਸਜ਼ਾ ਮਿਲਦਾ ਜੀ ਮੈਂ ਪ੍ਰਸ਼ਾਸਨ ਕੋਲ ਉਹ ਹੀ ਮੰਗ ਕਰਦੀ ਆ ਕਿ ਉਹਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਜਾਵੇ ਕਿਉਂਕਿ ਉਹਨੇ ਮੇਰੀ ਜ਼ਿੰਦਗੀ ਖਰਾਬ ਕਰਤੀ ਆ ਭਗਵਾਨ ਸਰਕਾਰ ਦੀ ਗਣਜਨ ਕਿ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ। ਤੂੰ ਨਸ਼ਾ ਛੱਡਣਾ ਚਾਹੁੰਦੀ ਹਾਂ। ਹਾਂਜੀ। ਭਗਵੰਦ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੁੰਦੀ ਹੈ ਕਿ ਮੇਰਾ ਮੈਸੇਜ ਕਾਇਰ ਜਾਵੇ। ਹਾਂਜੀ ਮੈਂ ਨਸ਼ਾ ਛੱਡਾਇਆ ਜਾਵੇ। ਮੇਰੀ ਮਦਦ ਕੀਤੀ ਜਾਵੇ ਬਸ ਮੈਨੂੰ ਕਿਸੇ ਸੈਂਟਰ ਵਗੈਰਾ ਚ ਜਾਣਾ ਚਾਹੁੰਦੀ ਹਾਂ ਮੈਂ। ਛੱਡਣਾ ਚਾਹੁੰਦੀ ਹਾਂ। ਹਾਂਜੀ। ਤੁਸੀਂ ਕਹਿ ਰਹੇ ਸੀ ਕਿ ਤੁਹਾਡੀ ਜਿਹੜੀ ਸੱਸ ਆ ਉਹ ਤੁਹਾਨੂੰ ਲੋਕਾਂ ਨਾਲ ਗਲਤ ਕੰਮ ਕਰਨ ਵਾਸਤੇ ਧੇਜਿੰਦੀ। ਹਾਂਜੀ ਰੋਜ਼ ਦਾ 3000 ਜੋ ਉਹ ਤਾਂ 3000 ਰੁਪਏ ਮੰਗ ਕਰਦੀ ਸੀ ਮੇਰੇ ਕੋਲੋਂ। ਕੱਲ ਕੱਲੀ ਤੇਰੀ ਸੱਸ ਦੇ ਦੇ ਕੇ ਸੋਰਾ ਵੀ ਵਿੱਚ ਆਉਂਦੀ ਨਹੀਂ ਸੋਰਾ ਨਹੀਂ ਹੈਗਾ ਸੋਰਾ ਮਰ ਗਿਆ ਹੀ ہاں ਵਿਆਹ ਨਹੀਂ ਹੋਇਆ ਮੇਰਾ ਉਹਦੇ ਨਾਲ ਰਿਲੇਸ਼ਨ ਚ ਰਹਿੰਦੀ ਸੀ ਬਸ ਉਹ ਨਾਲ ਰਹਿੰਦੀ ਥਰੀ ਦੇ ਸਮਾਂਦ ਬਣਾਉਂਦੇ ਹਾਂ ਤੇ ਉਹਨਾਂ ਤੇ ਨਸ਼ਾ ਲਾਤਾ ਹਾਂ ਹਾਂਜੀ ਠੀਕ ਹੈ ਤੇ ਹੋਰ ਇੱਥੋਂ ਤੈਨੂੰ ਨਸ਼ਾ ਪਿੰਡੋਂ ਇੱਥੋਂ ਇੱਥੋਂ ਮਿਲ ਜਾਂਦਾ ਤੰਦਰ ਸਾਹਿਬ ਤੋਂ ਹਾਂਜੀ ਕਿੰਨੀ ਉਮਰ ਹੈ ਕਿੰਨੀ ਤੇਰੀ ਬੰ 18 ਸਾਲ 18 ਸਾਲ ਪੰਨੀ ਤੇ ਲਾਉਣੀ ਹੈ ਕਿ ਜਾਂ ਪੰਨੀ ਤੇ ਪਹਿਲਾਂ ਟੀਕੇ ਲਾ ਅੰਨ੍ਯ ਟੀਕਿਆਂ ਤੇ ਲਾਇਆ ਸੀ ਮੈਂ ਬੜੀ ਮੁਸ਼ਕਿਲਾਂ ਦਵਾਈ ਦੂਈ ਖਾ ਕੇ ਹੁਣ ਪੰਨੀ ਤੇ ਆਈ ਆ ਉਹਨੇ ਮੇਰੀ ਜ਼ਿੰਦਗੀ ਇੰਨੀ ਜ਼ਿਆਦਾ ਖਰਾਬ ਕੀਤੀ ਸੀ ਨਾ ਤੇ ਹਾਰ ਕੇ ਮੈਂ ਉਹਨਾਂ ਰਿਲੇਸ਼ਨ ਖਤਮ ਕਰ ਦਿੱਤਾ ਵਾ ਪਰ ਆਪ ਉਹ ਆਪਣੇ ਘਰ ਤੇ ਕੋ ਰਹਿੰਦਾ ਪਿਆ ਤੇ ਮੈਂ ਇੱਥੇ ਦਰਦ ਦਰਦ ਤੇ ਥੱਕੀ ਕੰਦੀ ਆ ਹੁਣ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੁੰਦੀ ਮਾਨ ਸਰਕਾਰ ਨੂੰ ਇਹੋ ਕਹਿਣਾ ਚਾਹੁੰਦੀ ਆ ਕਿ ਮੇਰੇ ਹੱਥ ਖੜੇ ਆ ਮੈਨੂੰ ਇਸ ਕੋਡ ਵਿੱਚੋਂ ਕੱਢਿਆ ਜਾਵੇ ਤੇ ਉਹਨਾਂ ਜਲਦ ਤੋਂ ਜਲਦ ਫੜਿਆ ਜਾਵੇ ਕਿਉਂਕਿ ਜਿੰਨੇ ਮੇਰੀ ਚਿੰਨ੍ਹੇ ਖਰਾਬ ਕੀਤੀ ਆ ਉਹ ਕੁਛ ਨਹੀਂ ਕਹਣ ਜਾਂਦੀ ਕੀ ਨਾਮ ਉਹਦਾ ਮੇਰਾ ਨਾਮ ਅਨਜੋਤ कौर ਚਿੱਟੇ ਦੀ ਆਦੀ ਹੋ ਚੁੱਕੀਆਂ ਕੀ ਕਰਨਾ ਹੈ ਸ਼ੌਂਗਰਾ ਲਾਉਣੀ ਹੈ ਕਿ ਜਾਂ ਤੋਂ ਮਿਲ ਜੇ ਮਜਬੂਰੀ ਹੈ ਕੀ ਨਹੀਂ ਇੱਕ ਲੜਕਾ ਆਇਆ ਸੀ ਮੇਰੀ ਲਾਈਫ ਵਿੱਚ 5 ਸਾਲ ਪਹਿਲਾਂ ਤੇ ਉਹ ਉਹ ਨਾਲ ਮੈਂ ਰਿਲੇਸ਼ਨ ਵਿੱਚ ਰਹਿੰਦੀ ਸੀ 6 ਮਹੀਨੇ ਉਹ ਨਾਲ ਰਿਲੇਸ਼ਨ 'ਚ ਰਹੀ ਆ ਤੇ ਬਾਅਦ ਵਿੱਚ ਉਹ ਚਿੱਟਾ ਪਿੰਡਾ ਹੁੰਦਾ ਸੀ ਉਹਨੂੰ ਮੈਂ ਰੋਕਦੀ ਹੁੰਦੀ ਸੀ ਤੇ ਉਹ ਉਹ ਆਪ ਤਾਂ ਹਟਿਆ ਨਹੀਂ ਉਹਨੇ ਮੈਨੂੰ ਵੀ ਲਾ ਦਿੱਤਾ ਲੜਦਾ ਕਹੋ ਨਾਲ ਕਿੱਥੋਂ ਕਰਨਾ ਰਾਜਵਿੰਦਰ ਸਿੰਘ ਉਹਦਾ ਨਾਮ ਆ ਮੋਕੇ ਦਾ ਰਹਿਣ ਵਾਲਾ ਮੋਕੇ ਕੋਈ ਪਿੰਡ ਦੇ ਖਾਸ ਨੇ ਨਹੀਂ ਮੋਕੇ ਪਿੰਡ ਆ ਅੱਛਾ ਸ਼ੇਰਪੁਰ ਜਾ ਕੇ ਸ਼ੇਰਪੁਰ ਤੋਂ ਅੱਗੇ ਚੰਗਲੀ ਪਿੰਡ ਆ ਉੱਥੇ ਰਹਿ ਰਿਹਾ ਆਪਣੀ ਭੈਣ ਕੋਲ ਜਾ ਕੇ ਭੈਣ ਦਾ ਨਾਮ ਕੀ ਹੈ ਕੀ ਨਾਂ ਸੀ ਕੁਲਦੀਪ कौर ਕਿੰਨਾ ਚਿਰ ਰਿਲੇਸ਼ਨ ਤੇ ਨਹੀਂ ਬਣਿਆ ਉੰਨਾ ਮੈਂ 3-4 ਸਾਲ ਰਿਲੇਸ਼ਨ 'ਚ ਰਹੀ ਆ। ਉਹ ਵੀ ਨਸ਼ੇ ਕਰਦਾ ਸੀ। ਉਹ ਵੀ ਨਸ਼ੇ ਕਰਦਾ ਸੀ ਤੇ ਮੈਂ ਉਹਨੂੰ ਰੋਕਦੀ ਹੁੰਦੀ ਸੀ। ਬਾਅਦ ਵਿੱਚ ਉਹਨੇ ਮੈਨੂੰ ਨਸ਼ੇ ਤੇ ਲਾਤਾ ਤੇ ਇੱਕ ਦਿਨ ਉਹ ਫੜਿਆ ਗਿਆ। ਜੇਲ੍ਹ 'ਚ ਚਲੇ ਗਿਆ ਤੇ ਬਾਅਦ 'ਚ ਉਹਦੀ ਮਾਂ ਮੈਨੂੰ ਗਲਤ ਕੰਮਾਂ 'ਚ ਪਾਤਾ ਉਹਦੀ ਮਾਂ ਨੇ। ਕਹਿੰਦੀ ਗਈ ਗਲਤ ਕੰਮ ਮਤਲਬ ਹੋਟਲਾਂ 'ਚ ਕਲੌਂਦੀ ਹੁੰਦੀ ਸੀ। ਬੈਡ ਰਿਲੇਸ਼ਨ ਤੇ। ਅੱਛਾ। ਕਹਿੰਦੀ ਹੁੰਦੀ ਸੀ ਮੈਨੂੰ 3000 ਰੁਪਏ ਚਾਹੀਦਾ ਵਾ ਤੇ ਮੇਰੇ ਲੜਕੇ ਨੂੰ ਵੀ ਪੈਸੇ ਭੇਜ ਜੇਲ੍ਹ ਵਿੱਚ ਤੇ ਉਹਦੀਆਂ ਜ਼ਮਾਨਤਾਂ ਵੀ ਤੂੰ ਕਰਾ। ਹੂੰ। ਫੜ ਫੜਿਆ ਉਹ ਆਪਣੀ ਗਲਤੀ ਨਾ ਗਿਆ ਤੇ ਦੋਸ਼ ਮੇਰੇ ਤੇ ਲਾਉਂਦੀ ਸੀ ਗਲਤੀਆਂ ਕਰਦਾ ਹੁੰਦਾ ਸੀ ਕਦੀ ਕਿਸੇ ਦਾ ਫੋਨ ਖੋਲ ਲਿਆ ਕਦੀ ਕੁਛ ਕਰ ਲਿਆ ਕਦੀ ਕੁਛ ਕਰ ਲਿਆ ਚੋਰੀਆਂ ਕਰਦਾ ਹੁੰਦਾ ਸੀ ਜੋੜ ਆ ਫਿਰ ਤੂੰ ਆਪਣਾ ਰਿਲੇਸ਼ਨ ਤੋੜਨ ਦੀ ਕੋਸ਼ਿਸ਼ ਤੂੰ ਨਹੀਂ ਕੀਤੀ ਹੋਣਾ ਰਿਲੇਸ਼ਨ ਤੋੜਨ ਦੀ ਕੋਸ਼ਿਸ਼ ਕੀਤੀ ਬਾਅਦ ਵਿੱਚ ਉਹਨਾਂ ਨੇ ਮੈਨੂੰ ਮਜਬੂਰ ਕਰਤਾ ਸੀ ਜਦੋਂ ਮੈਂ ਰਿਲੇਸ਼ਨ ਤੋੜਦਾ ਫਿਰ 4 ਸਾਲ ਬਾਅਦ ਹੁਣ ਤੁਹਾਨੂੰ ਸਰਕਾਰ ਕਹਿੰਦੀ ਹੈ ਕਿ ਨਸ਼ਾ ਸੀ ਖਤਮ ਕਰ ਰਹੇ ਹਨ ਪਰ ਤੁਹਾਨੂੰ ਨਸ਼ਾ ਕਿਤਨਾ ਕਿਤੇ ਦੇਖਿਆ ਜਾਂਦਾ ਇੱਥੋਂ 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 ਤਰ ਤਰ ਮਿਲ ਜਾਂਦਾ ਹਾਂਜੀ ਇਹ ਬੜਾ ਜਾਂਦੇ ਇਹਦੇ ਨਾਲ ਲਿਆਉਣਾ ਪੈਂਦਾ ਨਹੀਂ ਲੈ ਕੇ ਆਉਣਾ ਪੈਂਦਾ ਕਿੰਨੇ ਦੀ ਲੈ ਕੇ ਆਉਂਦੇ ਕਿੰਨੇ ਮੈਂ 500 ਦਾ 500 ਦਾ ਡੇਲੀ ਦਾ 500 ਦਾ ਵੀ ਨਹੀਂ ਕੋ ਹਾਂਜੀ ਤੇ ਜੇ ਹੁਣ ਛੱਡਣ ਦੀ ਕੋਸ਼ਿਸ਼ ਕਰਨੀ ਹਾਂਜੀ ਹੁਣ ਜਿਹੜੇ ਲੜਕੇ ਨੇ ਤੇਰੇ ਨਾਲ ਧੋਖਾ ਕੀਤਾ ਵਾ ਤੈਨੂੰ ਨਸ਼ੇ ਤੇ ਲਾਇਆ ਵਾ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੀਆਂ ਵੀ ਉਹਨੂੰ ਕੀ ਸਜ਼ਾ ਮਿਲਦਾ ਜੀ ਮੈਂ ਪ੍ਰਸ਼ਾਸਨ ਕੋਲ ਉਹ ਹੀ ਮੰਗ ਕਰਦੀ ਆ ਕਿ ਉਹਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਜਾਵੇ ਕਿਉਂਕਿ ਉਹਨੇ ਮੇਰੀ ਜ਼ਿੰਦਗੀ ਖਰਾਬ ਕਰਤੀ ਆ ਭਗਵਾਨ ਜੀ ਸਰਕਾਰ ਦੀ ਗਣਜਨ ਕਿ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ। ਤੂੰ ਨਸ਼ਾ ਛੱਡਣਾ ਚਾਹੁੰਦੀ ਹਾਂ। ਹਾਂਜੀ। ਭਗਵੰਦ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੁੰਦੀ ਹੈ ਕਿ ਮੇਰਾ ਮੈਸੇਜ ਲਾਇਆ ਜਾਵੇ। ਹਾਂਜੀ ਮੈਂ ਨਸ਼ਾ ਛੱਡਾਇਆ ਜਾਵੇ। ਮੇਰੀ ਮਦਦ ਕੀਤੀ ਜਾਵੇ ਬਸ ਮੈਨੂੰ ਕਿਸੇ ਸੈਂਟਰ ਵਗੈਰਾ ਚ ਜਾਣਾ ਚਾਹੁੰਦੀ ਹਾਂ ਮੈਂ। ਛੱਡਣਾ ਚਾਹੁੰਦੀ ਹਾਂ। ਹਾਂਜੀ। ਤੁਸੀਂ ਕਹਿ ਰਹੇ ਸੀ ਕਿ ਤੁਹਾਡੀ ਜਿਹੜੀ ਸੱਸ ਆ ਉਹ ਤੁਹਾਨੂੰ ਲੋਕਾਂ ਨਾਲ ਗਲਤ ਕੰਮ ਕਰਨ ਵਾਸਤੇ țeਜਿੰਦੀ। ਹਾਂਜੀ ਰੋਜ਼ ਦਾ 300 ਰੁਪਏ ਮੰਗ ਕਰਦੀ ਸੀ ਮੇਰੇ ਕੋਲੋਂ। ਕੱਲ ਕੱਲੀ ਤੇਰੀ ਸੱਸ ਬੇ ਦੇ ਕੇ ਸੋਹਰਾ ਵੀ ਵਿੱਚ ਸਾਮ ਨਹੀਂ ਸੋਹਰਾ ਨਹੀਂ ਹੈਗਾ ਸੋਹਰਾ ਮਰ ਗਿਆ ਹੀ ਵਿਆਹ ਨਹੀਂ ਹੋਇਆ ਮੇਰਾ ਉਹਦੇ ਨਾਲ ਰਿਲੇਸ਼ਨ ਚ ਰਹਿੰਦੀ ਸੀ ਬਸ ਉਹ ਜੀ ਸੀਰੀ ਦੇ ਸਮਾਪਤ ਬਣਾ ਤੇ ਉਹ ਨਾਲ ਜੇ ਉਹ ਨਾਲ ਸ਼ੇਲ ਲਾਤਾ ਹਾਂਜੀ ਠੀਕ ਹੈ ਇਹ ਹੋਰ ਇੱਥੋਂ ਤੈਨੂੰ ਨਸ਼ਾ ਪਿੰਡੋਂ ਇੱਥੋਂ ਇੱਥੋਂ ਮਿਲ ਜਾਂਦਾ ਦੰਦਾਰ ਜਰ ਤੂੰ ਹਾਂਜੀ ਕਿੰਨੀ ਉਮਰ ਹੈ ਕੰਨੀ ਤੇਰੀ ਬੰ ਮੇਰੇ 18 ਸਾਲ 18 ਸਾਲ ਪੰਨੀ ਤੇ ਲਾਉਣੀ ਆ ਕਿ ਜਾਂ ਪੰਨੀ ਤੇ ਪਹਿਲਾਂ ਟੀਕੇ ਲਾ ਹਨ ਟੀਕਿਆਂ ਤੇ ਲਾਇਆ ਸੀ ਮੈਂ ਬੜੀ ਮੁਸ਼ਕਿਲਾਂ ਦਵਾਈ ਦੂਈ ਖਾ ਕੇ ਹੁਣ ਪੰਨੀ ਤੇ ਆਈ ਹਾਂ ਉਹਨੇ ਮੇਰੀ ਜ਼ਿੰਦਗੀ ਇੰਨੀ ਜ਼ਿਆਦਾ ਖਰਾਬ ਕੀਤੀ ਸੀ ਨਾ ਤੇ ਹਾਰ ਕੇ ਮੈਂ ਉਹਨਾਂ ਰਿਲੇਸ਼ਨ ਖਤਮ ਕਰ ਦਿੱਤਾ ਵਾ ਪਰ ਆਪ ਉਹ ਆਪਣੇ ਘਰਦਿਆਂ ਕੋ ਰਹਿੰਦਾ ਪਿਆ ਤੇ ਮੈਂ ਇੱਥੇ ਦਰਦ ਦਰਦ ਤੇ ਥੱਕੀ ਕੰਦੀ ਆ ਹੁਣ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੁੰਦੀ ਮਾਨ ਸਰਕਾਰ ਨੂੰ ਇਹੋ ਕਹਿਣਾ ਚਾਹੁੰਦੀ ਆ ਕਿ ਮੇਰੇ ਹੱਥ ਖੜੇ ਆ ਮੈਨੂੰ ਇਸ ਕੋਡ ਵਿੱਚੋਂ ਕੱਢਿਆ ਜਾਵੇ ਤੇ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ ਕਿਉਂਕਿ ਜਿੰਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਆ ਕੋਈ ਕੁਛ ਨਹੀਂ ਕਹਣਾ ਜਾਂਦੀ ਕੀ ਨਾਮ ਉਹਦਾ ਮੇਰਾ ਨਾਮ ਅਨਜਤ कौर ਚਿੱਟੇ ਦੀ ਆਦੀ ਹੋ ਚੁੱਕੀਆਂ ਕੀ ਕਰਨਾ ਹੈ ਸ਼ੌਂਗਰਾ ਲਾਉਣੀ ਹੈ ਕਿ ਜਾਂ ਕੋਈ ਨਹੀਂ ਜੀ ਮਜਬੂਰੀ ਹੈ ਕੀ ਨਹੀਂ ਇੱਕ ਲੜਕਾ ਆਇਆ ਸੀ ਮੇਰੀ ਲਾਈਫ ਵਿੱਚ 5 ਸਾਲ ਪਹਿਲਾਂ ਤੇ ਉਹ ਨਾਲ ਮੈਂ ਰਿਲੇਸ਼ਨ ਵਿੱਚ ਰਹਿੰਦੀ ਸੀ 6 ਮਹੀਨੇ ਉਹ ਨਾਲ ਰਿਲੇਸ਼ਨ ਚ ਰਹੀ ਆ ਤੇ ਬਾਅਦ ਵਿੱਚ ਉਹ ਚਿੱਟੜ ਪਿੰਡਾ ਹੁੰਦਾ ਸੀ ਉਹਨੂੰ ਮੈਂ ਰੋਕਦੀ ਹੁੰਦੀ ਸੀ ਤੇ ਉਹ ਉਹ ਆਪ ਤਾਂ ਹਟਿਆ ਨਹੀਂ ਉਹਨੇ ਮੈਨੂੰ ਵੀ ਲਾ ਦਿੱਤਾ ਲੜਦਾ ਕਹੋ ਆ ਕਿੱਥੋਂ ਦਾ ਰਹਿਣਾ ਰਾਜਵਿੰਦਰ ਸਿੰਘ ਉਹਦਾ ਨਾਮ ਆ ਮੋਕੇ ਦਾ ਰਹਿਣ ਵਾਲਾ ਮੋਕੇ ਕੋਈ ਪਿੰਡ ਦੇ ਖਾਸ ਨੇ ਨਹੀਂ ਮੋਕੇ ਪਿੰਡ ਆ ਅੱਛਾ ਸ਼ੇਰਪੁਰ ਜਾ ਕੇ ਸ਼ੇਰਪੁਰ ਤੋਂ ਉਹ ਕੇ ਚੰਗਲੀ ਪਿੰਡ ਆ ਉੱਥੇ ਰਹਿ ਰਿਹਾ ਆਪਣੀ ਭੈਣ ਕੋਲ ਜਾ ਕੇ ਭੈਣ ਦਾ ਨਾਮ ਕੀ ਹੈ ਕੀ ਆ ਸੀ ਕੁਲਦੀਪ कौर ਕਿੰਨਾ ਚਿਰ ਰਿਲੇਸ਼ਨ ਚ ਨਹੀਂ ਬਣਿਆ ਉੰਨਾ ਮੈਂ 3 4사 ਰਿਲੇਸ਼ਨ ਚ ਰਹੀ ਆ ਉਹ ਵੀ ਨਸ਼ੇ ਕਰਦਾ ਸੀ ਉਹ ਵੀ ਨਸ਼ੇ ਕਰਦਾ ਸੀ ਤੇ ਮੈਂ ਉਹਨੂੰ ਰੋਕਦੀ ਹੁੰਦੀ ਸੀ ਬਾਅਦ ਵਿੱਚ ਉਹਨੇ ਮੈਨੂੰ ਨਸ਼ੇ ਤੇ ਲਾਤਾ ਤੇ ਇੱਕ ਦਿਨ ਉਹ ਫੜਿਆ ਗਿਆ ਜੇਲ੍ਹ ਚ ਚਲ ਗਿਆ ਤੇ ਬਾਅਦ ਚ ਉਹਦੀ ਮਾਂ ਮੈਨੂੰ ਗਲਤ ਕੰਮਾਂ ਚ ਪਾਤਾ ਉਹਦੀ ਮਾਂ ਨੇ ਕਹਿੰਦੀ ਕੀ ਗਲਤ ਕੰਮ ਮਤਲਬ ਹੋਟਲਾਂ ਚ ਕਲਾਉਂਦੀ ਹੁੰਦੀ ਸੀ ਬੈਡ ਰਿਲੇਸ਼ਨ ਤੇ ਅੱਛਾ ਕਹਿੰਦੀ ਹੁੰਦੀ ਸੀ ਮੈਨੂੰ 3000 ਰੁਪਏ ਚਾਹੀਦਾ ਵਾ ਤੇ ਮੇਰੇ ਲੜਕੇ ਨੂੰ ਵੀ ਪੈਸੇ ਭੇਜ ਜੇਲ੍ਹ ਵਿੱਚ ਤੇ ਉਹਦੀਆਂ ਜ਼ਮਾਨਤਾਂ ਵੀ ਤੂੰ ਕਰਾ ਫੜਿਆ ਉਹ ਆਪਣੀ ਗਲਤੀ ਨਾ ਗਿਆ ਤੇ ਦੋਸ਼ ਮੇਰੇ ਤੇ ਲਾਉਂਦੀ ਸੀ ਗਲਤੀਆਂ ਕਰਦਾ ਹੁੰਦਾ ਸੀ ਕਦੇ ਕਿਸੇ ਦਾ ਫੋਨ ਖੋਲ ਲਿਆ ਕਦੀ ਕੁਛ ਕਰ ਲਿਆ ਕਦੀ ਕੁਛ ਕਰ ਲਿਆ ਚੋਰੀਆਂ ਕਰਦਾ ਹੁੰਦਾ ਸੀ ਜੋੜ ਆ ਫਿਰ ਤੂੰ ਆਪਣਾ ਰਿਲੇਸ਼ਨ ਤੋੜਨ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਉਹ ਨਾਲ ਰਿਲੇਸ਼ਨ ਤੋੜਨ ਦੀ ਕੋਸ਼ਿਸ਼ ਕੀਤੀ ਬਾਅਦ ਵਿੱਚ ਉਹ ਨਾਲ ਮੈਨੂੰ ਮਜਬੂਰ ਕਰਤਾ ਸੀ ਜਦੋਂ ਮੈਂ ਰਿਲੇਸ਼ਨ ਤੋੜਦਾ ਫਿਰ 4 ਸਾਲ ਬਾਅਦ ਹੁਣ ਭਗਵੰਤ ਮਾ ਸਰਕਾਰ ਕਹਿੰਦੀ ਹੈ ਕਿ ਨਸ਼ਾ ਸੀ ਖਤਮ ਕਰ ਰਹੇ ਆ ਪਰ ਤੁਹਾਨੂੰ ਨਸ਼ਾ ਕਿਤਨੇ ਕਿਤੇ ਦੇਖਿਆ ਜਾਂਦਾ ਇੱਥੋਂ ਇੱਥੋਂ ਬੈਠੋ ਇੱਥੋਂ ਤਰ ਤਰ ਮਿਲ ਜਾਂਦਾ ਹਾਂਜੀ ਕਰੇਬੜਾ ਜਾਂਦੇ ਇਹਨਾਂ ਲੈ ਆਉਣਾ ਪੈਂਦਾ ਨਹੀਂ ਲੈ ਕੇ ਆਉਣਾ ਪੈਂਦਾ ਕਿੰਨੇ ਦੀ ਲੈ ਕੇ ਆਉਂਦੇ ਕਿੰਨੇ ਮੈਂ 500 ਦਾ 500 ਦਾ ਡੇਲੀ ਦਾ 500 ਦਾ ਕਿੰਨੇ ਤੋਂ ਹਾਂਜੀ ਤੇ ਜੇ ਹੁਣ ਛੱਡਣ ਦੀ ਕੋਸ਼ਿਸ਼ ਕਰਨੀ ਹਾਂਜੀ ਹੁਣ ਜਿਹੜੇ ਲੜਕੇ ਨੇ ਤੇਰੇ ਨਾਲ ਧੋਖਾ ਕੀਤਾ ਵਾ ਤੇਨੂੰ ਨਸ਼ੇ ਤੇ ਲਾਇਆ ਵਾ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੀਆਂ ਵੀ ਉਹਨੂੰ ਕੀ ਸਜ਼ਾ ਮਿਲਣੀ ਹੈ ਜੀ ਮੈਂ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੀ ਆ ਕਿ ਉਹਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਜਾਵੇ ਕਿਉਂਕਿ ਉਹਨੇ ਮੇਰੀ ਜ਼ਿੰਦਗੀ ਖਰਾਬ ਕਰਤੀ ਆ ਭਗਵੰਦ ਮਾਨ ਸਰਕਾਰ ਠੀਕਣਾ ਜੀ ਕਿ ਉਹਨਾਂ ਜਲਦ ਤੋਂ ਜਲਦ ਫੜਿਆ ਜਾਵੇ। ਤੂੰ ਨਸ਼ਾ ਛੱਡਣਾ ਚਾਹੁੰਦੀ ਹਾਂ। ਹਾਂਜੀ। ਭਗਵਾਨ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੁੰਦੀ ਆ ਕਿ ਮੇਰਾ ਮੈਸੇਜ ਲਾਇਆ ਜਾਵੇ। ਹਾਂਜੀ ਮੈਂ ਨਸ਼ਾ ਛੱਡਾਇਆ ਜਾਵੇ। ਮੇਰੀ ਮਦਦ ਕੀਤੀ ਜਾਵੇ ਬਸ ਮੈਨੂੰ ਕਿਸੇ ਸੈਂਟਰ ਵਗੈਰਾ ਚ ਜਾਣਾ ਚਾਹੁੰਦੀ ਆ ਮੈਂ। ਛੱਡਣਾ ਚਾਹੁੰਦੀ ਆ। ਹਾਂਜੀ। ਤੁਸੀਂ ਕਹਿ ਰਹੇ ਸੀ ਕਿ ਤੁਹਾਡੀ ਜਿਹੜੀ ਸੱਸ ਆ ਉਹ ਤੁਹਾਨੂੰ ਲੋਕਾਂ ਨਾਲ ਗਲਤ ਕੰਮ ਕਰਨ ਵਾਸਤੇ ਭੇਜਿੰਦੀ। ਹਾਂਜੀ ਰੋਜ਼ ਦਾ 300। ਰੋਜ਼ ਦਾ 300 ਰੁਪਇਆ ਮੰਗ ਕਰਦੀ ਸੀ ਮੇਰੇ ਕੋਲ। ਕੱਲ ਕੱਲੀ ਤੇਰੀ ਸੱਸ ਦੇ ਦੇ ਕੇ ਸੋਰਾ ਵੀ ਵਿੱਚ ਹਾਂ ਨਹੀਂ ਸੋਰਾ ਨਹੀਂ ਹੈਗਾ ਸੋਰਾ ਮਰ ਗਿਆ ਹੀ ہاں ਵਿਆਹ ਨਹੀਂ ਹੋਇਆ ਮੇਰਾ ਉਹਦੇ ਨਾਲ ਰਿਲੇਸ਼ਨ ਚ ਰਹਿੰਦੀ ਸੀ ਬਸ ਉਹ ਜੀ ਥ੍ਰੀ ਰਿਕ ਸਮਾਪਤ ਬਣਾਉਂਦੇ ਹਾਂ ਪਰ ਇਹ ਉਹ ਨਸ਼ਾ ਲਾਤਾ ਨੇ ਹਾਂ ਜੀ ਠੀਕ ਹੈ ਤੇ ਮੋਰ ਇੱਥੋਂ ਤੈਨੂੰ ਨਸ਼ਾ ਪਿੰਡੋਂ ਇੱਥੋਂ ਇੱਥੋਂ ਮਿਲ ਜਾਂਦਾ ਤੰਦਰ ਸਰ ਤੋਂ ਹਾਂ ਜੀ ਕਿੰਨੀ ਉਮਰ ਹੈ ਕਨੀ ਤੇਰੀ ਕੋਲ ਮੇਰੀ 18 ਸਾਲ 18 ਸਾਲ ਪੰਨੀ ਤੇ ਲਾਉਣੀ ਹੈ ਕਿ ਜਾਂ ਪੰਨੀ ਤੇ ਪਹਿਲਾਂ ਟੀਕੇ ਲਾ ਅੰਨੇ ਟੀਕਿਆਂ ਤੇ ਲਾਇਆ ਸੀ ਮੈਂ ਬੜੀ ਮੁਸ਼ਕਿਲਾਂ ਦਵਾਈ ਦੂਈ ਖਾ ਕੇ ਹੁਣ ਪੰਨੀ ਤੇ ਆਈ ਆ ਉਹਨੇ ਮੇਰੀ ਜ਼ਿੰਦਗੀ ਇੰਨੀ ਜ਼ਿਆਦਾ ਖਰਾਬ ਕੀਤੀ ਸੀ ਨਾ ਤੇ ਹਾਰ ਕੇ ਮੈਂ ਉਹਨਾਂ ਰਿਲੇਸ਼ਨ ਖਤਮ ਕਰ ਦਿੱਤਾ ਵਾ ਪਰ ਆਪ ਉਹ ਆਪਣੇ ਘਰ ਤੇ ਕੋ ਰਹਿੰਦਾ ਪਿਆ ਤੇ ਮੈਂ ਇੱਥੇ ਦਰਦ ਦਰਦ ਤੇ ਠੱਕੀ ਕੰਨੀ ਆ ਹੁਣ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੁੰਦੀ ਮਾਨ ਸਰਕਾਰ ਨੂੰ ਇਹੋ ਕਹਿਣਾ ਚਾਹੁੰਦੀ ਆ ਕਿ ਮੇਰੇ ਹੱਥ ਖੜੇ ਆ ਮੈਨੂੰ ਇਸ ਕੋਡ ਵਿੱਚੋਂ ਕੱਢਿਆ ਜਾਵੇ ਤੇ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ ਕਿਉਂਕਿ ਜਿੰਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਆ ਕੋਈ ਕੁਛ ਨਹੀਂ ਕਹਣਾ ਚਾਹੁੰਦੀ ਕੀ ਨਾਮ ਉਹਦਾ ਮੇਰਾ ਨਾਮ ਅਰਮਨਜਤ ਕੋਲ ਚਿੱਟੇ ਦੀ ਆਦੀ ਹੋ ਚੁੱਕੀਆਂ ਕੀ ਕਰਨਾ ਹੈ ਸ਼ੌਂਗ ਰਾਂ ਲਾਉਣੀ ਹੈ ਕਿ ਜਾਂ ਕੋ ਬਣੀ ਜੀ ਮਜਬੂਰੀ ਹੈ ਕੀ ਨਹੀਂ ਇੱਕ ਲੜਕਾ ਆਇਆ ਸੀ ਮੇਰੀ ਲਾਈਫ ਵਿੱਚ 5 ਸਾਲ ਪਹਿਲਾਂ ਤੇ ਉਹ ਉਹ ਨਾਲ ਮੈਂ ਰਿਲੇਸ਼ਨ ਵਿੱਚ ਰਹਿੰਦੀ ਸੀ 6 ਮਹੀਨੇ ਉਹ ਨਾਲ ਰਿਲੇਸ਼ਨ ਚ ਰਹੀ ਆ ਤੇ ਬਾਅਦ ਵਿੱਚ ਉਹ ਚਿੱਟਾ ਪਿੰਡਾ ਹੁੰਦਾ ਸੀ ਉਹਨੂੰ ਮੈਂ ਰੋਕਦੀ ਹੁੰਦੀ ਸੀ ਤੇ ਉਹ ਆਪ ਨਾ ਹਟਿਆ ਨਹੀਂ ਉਹਨੇ ਮੈਨੂੰ ਵੀ ਲਾ ਦਿੱਤਾ ਰਾਜਵਿੰਦਰ ਸਿੰਘ ਉਹਦਾ ਨਾਮ ਆ ਮੋਗੇ ਦਾ ਰਹਿਣ ਵਾਲਾ ਮੋਗੇ ਕੋਈ ਪਿੰਡ ਦੇ ਖਾਸ ਨੇ ਨਹੀਂ ਮੋਗੇ ਪਿੰਡ ਆ ਅੱਛਾ ਛੇਰਪੁਰ ਜਾ ਕੇ ਛੇਰਪੁਰ ਤੋਂ ਅੱਗੇ ਚੰਗਲੀ ਪਿੰਡ ਆ ਉੱਥੇ ਰਹਿ ਰਿਹਾ ਆਪਣੀ ਭੈਣ ਕੋਲ ਜਾ ਕੇ ਭੈਣ ਦਾ ਨਾਮ ਕੀ ਹੈ ਕੀ ਨਾਮ ਸੀ ਕੁਲਦੀਪ कौर ਕਿੰਨਾ ਚਿਰ ਰਿਲੇਸ਼ਨ ਚ ਨਹੀਂ ਬਣਾਇਆ ਉੰਨਾ ਮੈਂ 3-4 ਸਾਲ ਰਿਲੇਸ਼ਨ 'ਚ ਰਹੀ ਆ ਕੋਈ ਨਸ਼ੇ ਕਰਦਾ ਸੀ ਉਹ ਵੀ ਨਸ਼ੇ ਕਰਦਾ ਸੀ ਤੇ ਮੈਂ ਉਹਨੇ ਰੋਕਦੀ ਹੁੰਦੀ ਸੀ ਬਾਅਦ ਵਿੱਚ ਉਹਨੇ ਮੈਨੂੰ ਨਸ਼ੇ ਤੇ ਲਾਤਾ ਤੇ ਇੱਕ ਦਿਨ ਉਹ ਫੜਿਆ ਗਿਆ ਜੇਲ੍ਹ 'ਚ ਚਲ ਗਿਆ ਤੇ ਬਾਅਦ 'ਚ ਉਹਦੀ ਮਾਂ ਮੈਨੂੰ ਗਲਤ ਕੰਮਾਂ 'ਚ ਪਾਤਾ ਉਹਦੀ ਮਾਂ ਨੇ ਕਹਿੰਦੀਗੀ ਗਲਤ ਕੰਮ ਮਤਲਬ ਹੋਟਲਾਂ 'ਚ ਕਲਾਉਂਦੀ ਹੁੰਦੀ ਸੀ ਬੈਡ ਰਿਲੇਸ਼ਨ ਤੇ ਕਹਿੰਦੀ ਹੁੰਦੀ ਸੀ ਮੈਨੂੰ 3000 ਰੁਪਏ ਚਾਹੀਦਾ ਵਾ ਤੇ ਮੇਰੇ ਲੜਕੇ ਨੂੰ ਵੀ ਪੈਸੇ ਭੇਜ ਜੇਲ੍ਹ ਵਿੱਚ ਤੇ ਉਹਦੀਆਂ ਜ਼ਮਾਨਤਾਂ ਵੀ ਤੂੰ ਕਰਾ ਫੜਿਆ ਉਹ ਆਪਣੀ ਗਲਤੀ ਨਾ ਗਿਆ ਤੇ ਦੋਸ਼ ਮੇਰੇ ਤੇ ਲਾਉਂਦੀ ਸੀ ਗਲਤੀਆਂ ਕਰਦਾ ਹੁੰਦਾ ਸੀ ਕਦੇ ਕਿਸੇ ਦਾ ਫੋਨ ਖੋਲ ਲਿਆ ਕਦੀ ਕੁਛ ਕਰ ਲਿਆ ਕਦੀ ਕੁਛ ਕਰ ਲਿਆ ਚੋਰੀਆਂ ਕਰਦਾ ਹੁੰਦਾ ਸੀ ਜੋੜਾ ਫਿਰ ਤੂੰ ਆਪਣਾ ਰਿਲੇਸ਼ਨ ਤੋੜਨ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਉਹ ਨਾਲ ਰਿਲੇਸ਼ਨ ਤੋੜਨ ਦੀ ਕੋਸ਼ਿਸ਼ ਹੀ ਕੀਤੀ ਬਾਅਦ ਵਿੱਚ ਉਹ ਨਾਲ ਮੈਨੂੰ ਮਜਬੂਰ ਕਰਤਾ ਸੀ ਜਦੋਂ ਮੈਂ ਰਿਲੇਸ਼ਨ ਤੋੜਦਾ ਫਿਰ 4 ਸਾਲ ਬਾਅਦ ਹੁਣ ਭਗਵੰਤ ਮਾਨ ਸਰਕਾਰ ਕਹਿੰਦੀ ਹੈ ਕਿ ਨਸ਼ਾ ਸੀ ਖਤਮ ਕਰ ਰਹੇ ਹਨ ਪਰ ਤੁਹਾਨੂੰ ਨਸ਼ਾ ਕਿਤਨੇ ਕਿਤੇ ਦੇਖਿਆ ਜਾਂਦਾ ਇੱਥੋਂ ਇੱਥੋਂ ਬੈਠੋ ਇੱਥੋਂ ਤਰਤਾ ਤਾ ਮੈਂ ਜਾਂਦਾ ਹਾਂਜੀ ਕਰੇਬੜ ਆ ਜਾਂਦੇ ਆ ਕਿ ਚਾਹ ਲੈਣਾ ਪੈਂਦਾ ਨਹੀਂ ਲੈ ਕੇ ਆਉਣਾ ਪੈਂਦਾ ਕਿੰਨੇ ਦੀ ਲੈ ਕੇ ਆਉਂਦੇ ਜੀ ਕਿੰਨੇ ਮੈਂ 500 ਦਾ 500 ਦਾ ਡੇਲੀ ਦਾ 500 ਦਾ ਕਿੰਨੇ ਦਾ ਹਾਂਜੀ ਤੇ ਜੇ ਹੁਣ ਛੱਡਣ ਦੀ ਕੋਸ਼ਿਸ਼ ਕਰਨੀ ਹਾਂਜੀ ਹੁਣ ਜਿਹੜੇ ਲੜਕੇ ਨੇ ਤੇਰੇ ਨਾਲ ਧੋਖਾ ਕੀਤਾ ਵਾ ਤੇਨੂੰ ਨਸ਼ੇ ਤੇ ਲਾਇਆ ਵਾ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੀਆਂ ਵੀ ਉਹਨੂੰ ਕੀ ਚਾਹ ਲੈਣਾ ਜੀ ਮੈਂ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੀ ਆ ਕਿ ਉਹਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਜਾਵੇ ਕਿਉਂਕਿ ਉਹਨੇ ਮੇਰੀ ਜ਼ਿੰਦਗੀ ਖਰਾਬ ਕਰਤੀ ਆ ਭਵੰਤਮਨ ਸਰਕਾਰ ਨੂੰ ਕੀ ਕਹਣਾ ਜੀ ਕਿ ਉਹਨੂੰ ਜਲਦਤੋ ਚਲਦੇ ਫੜਿਆ ਜਾਵੇ ਤੂੰ ਨਸ਼ਾ ਛੱਡਣਾ ਚਾਹੁੰਦੀ ਹਾਂ ਹਾਂਜੀ ਭਗਵਾਨ ਜੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੀ ਆ ਕਿ ਮੇਰਾ ਮੈਸੇਜ ਲਾਇਆ ਜਾਵੇ ਹਾਂਜੀ ਮੈਂ ਨਸ਼ਾ ਛੱਡਾਇਆ ਜਾਵੇ ਮੇਰੀ ਮਦਦ ਕੀਤੀ ਜਾਵੇ ਬਸ ਮੈਨੂੰ ਕਿਸੇ ਸੈਂਟਰ ਵਗੈਰਾ ਚ ਜਾਣਾ ਚਾਹੁੰਦੀ ਆ ਮੈਂ ਛੱਡਣਾ ਚਾਹੁੰਦੀ ਆ ਹਾਂਜੀ ਤੁਸੀਂ ਕਹਿ ਰਹੇ ਸੀ ਕਿ ਤੁਹਾਡੀ ਜਿਹੜੀ ਸੱਸ ਆ ਉਹ ਤੁਹਾਨੂੰ ਲੋਕਾਂ ਨਾਲ ਗਲਤ ਕੰਮ ਕਰਨ ਵਾਸਤੇ ਤੇਜਿੰਦੀ ਹਾਂਜੀ ਰੋਜ਼ ਦਾ 300 ਰੁਪਏ ਮੰਗ ਕਰਦੀ ਸੀ ਮੇਰੇ ਕੋਲ ਕੱਲ ਕੱਲੀ ਤੇਰੀ ਸੱਸ ਦੇ ਦੇ ਕੇ ਸੋਰਾ ਵੀ ਵਿੱਚ ਆਉਂਦੀ ਨਹੀਂ ਸੋਰਾ ਨਹੀਂ ਹੈਗਾ ਸੋਰਾ ਮਰ ਗਿਆ ਹੀ ਹਾਂ ਵਿਆਹ ਨਹੀਂ ਹੋਇਆ ਮੇਰਾ ਉਹਦੇ ਨਾਲ ਰਿਲੇਸ਼ਨ 'ਚ ਰਹਿੰਦੀ ਸੀ ਬਸ ਉਹ ਨਹੀਂ ਰਹਿੰਦੀ ਸ਼ਰੀਰ ਦਾ ਸਮਾਪਤ ਬਣਾਉਂਦੇ ਰਹੀ ਉਹ ਰਾਤ ਨੂੰ ਨਸ਼ਾ ਲਾਤਾ ਹਾਂ ਹਾਂਜੀ ਠੀਕ ਹੈ ਤੇ ਹੁਣ ਇੱਥੋਂ ਤੈਨੂੰ ਨਸ਼ਾ ਪਿੰਡੋਂ ਇੱਥੋਂ ਇੱਥੋਂ ਮਿਲ ਜਾਂਦਾ ਤੰਦਰ ਸਰ ਤੋਂ ਹਾਂਜੀ ਕਿੰਨੀ ਉਮਰ ਹੈ ਨਹੀਂ ਤੇਰੇ ਕੋਲ ਮੇਰੀ 18 ਸਾਲ 18 ਸਾਲ ਪੰਨੀ ਤੇ ਲਾਉਣੀ ਹੈ ਕਿ ਜਾਂ ਪੰਨੀ ਤੇ ਪਹਿਲਾਂ ਟੀਕੇ ਲਾਉਂ ਉਨੇ ਟੀਕਿਆਂ ਤੇ ਲਾਇਆ ਸੀ ਮੈਂ ਬੜੀ ਮੁਸ਼ਕਿਲ ਨਾਲ ਦਵਾਈ ਤੋਈ ਖਾ ਕੇ ਹੁਣ ਪੰਨੀ ਤੇ ਆਈ ਆ ਉਹਨੇ ਮੇਰੀ ਜ਼ਿੰਦਗੀ ਇੰਨੀ ਜ਼ਿਆਦਾ ਖਰਾਬ ਕੀਤੀ ਸੀ ਨਾ ਤੇ ਹਾਰ ਕੇ ਮੈਂ ਉਹਨਾਂ ਰਿਲੇਸ਼ਨ ਖਤਮ ਕਰ ਦਿੱਤਾ ਵਾ ਪਰ ਆਪ ਉਹ ਆਪਣੇ ਘਰ ਤੇ ਕੋ ਰਹਿੰਦਾ ਪਿਆ ਤੇ ਮੈਂ ਇੱਥੇ ਦਰਦ ਦਰਦ ਤੇ ੱੱਕੀ ਕੰਨੀ ਆ ਹੁਣ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੁੰਦੀ ਮਾਨ ਸਰਕਾਰ ਨੂੰ ਇਹੋ ਕਹਿਣਾ ਚਾਹੁੰਦੀ ਆ ਕਿ ਮੇਰੇ ਹੱਥ ਖੜੇ ਆ ਮੈਨੂੰ ਇਸ ਕੋਡ ਵਿੱਚੋਂ ਕੱਢਿਆ ਜਾਵੇ ਤੇ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ ਕਿਉਂਕਿ ਜਿੰਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਆ ਉਹ ਕੁਛ ਨਹੀਂ ਜਾਣਦੀ ਕੀ ਨਾਮ ਉਹਦਾ ਮੇਰਾ ਨਾਮ ਮਨਜੋਤ ਕੋਟ ਚਿੱਟੇ ਦੀ ਆਦੀ ਹੋ ਚੁੱਕੀਆਂ ਕੀ ਕਰਨਾ ਹੈ ਸ਼ੌਂਗ ਰਾਂ ਲਾਉਣੀ ਹੈ ਕਿ ਜਾਂਪ ਮੇਨੂ ਜੀ ਮਜਬੂਰੀ ਹੈ ਕੀ ਨਹੀਂ ਇੱਕ ਲੜਕਾ ਆਇਆ ਸੀ ਮੇਰੀ ਲਾਈਫ ਵਿੱਚ 5 ਸਾਲ ਪਹਿਲਾਂ ਤੇ ਉਹ ਨਾਲ ਮੈਂ ਰਿਲੇਸ਼ਨ ਵਿੱਚ ਰਹਿੰਦੀ ਸੀ 6 ਮਹੀਨੇ ਉਹ ਨਾਲ ਰਿਲੇਸ਼ਨ 'ਚ ਰਹੀ ਆ ਤੇ ਬਾਅਦ ਵਿੱਚ ਉਹ ਚਿੱਟਾ ਪਿੰਡਾ ਹੁੰਦਾ ਸੀ ਉਹਨੂੰ ਮੈਂ ਰੋਕਦੀ ਹੁੰਦੀ ਸੀ ਤੇ ਉਹ ਆਪ ਨਾ ਹਟਿਆ ਨਹੀਂ ਉਹਨੇ ਮੈਨੂੰ ਵੀ ਲਾ ਦਿੱਤਾ ਦਰਤਾ ਕਹੋ ਨਾ ਕਿੱਥੋਂ ਰਹਿਣਾ ਰਾਜਵਿੰਦਰ ਸਿੰਘ ਉਹਦਾ ਨਾਮ ਆ ਮੋਕੇ ਦਾ ਰਹਿਣ ਵਾਲਾ ਮੋਕੇ ਕੋਈ ਪਿੰਡ ਦੇ ਖਾਸ ਮੇਟ ਨਹੀਂ ਮੋਕੇ ਪਿੰਡ ਆ ਅੱਛਾ ਛੇਰਪੁਰ ਜਾ ਕੇ ਛੇਰਪੁਰ ਤੋਂਗੇ ਚੰਗਲੀ ਪਿੰਡ ਆ ਉੱਥੇ ਰਹਿ ਰਿਹਾ ਆਪਣੀ ਭੈਣ ਕੋਲ ਜਾ ਕੇ ਭੈਣ ਦਾ ਨਾਮ ਕੀ ਕੀ ਨਾਮ ਸਿਕੁਲਦੀਪ कौर ਕਿੰਨਾ ਚਿਰ ਰਿਲੇਸ਼ਨ ਚ ਰਹੀ ਹੈ ਬਣ ਕੇ ਉਨਨਾ ਮੈਂ 3-4 ਸਾਲ ਰਿਲੇਸ਼ਨ 'ਚ ਰਹੀ ਆ ਕੋਈ ਨਸ਼ਾ ਕਰਦਾ ਉਹ ਵੀ ਨਸ਼ਾ ਕਰਦਾ ਸੀ ਤੇ ਮੈਂ ਉਹਨੂੰ ਰੋਕਦੀ ਹੁੰਦੀ ਸੀ ਬਾਅਦ ਵਿੱਚ ਉਹਨੇ ਮੈਨੂੰ ਨਸ਼ੇ ਤੇ ਲਾਤਾ ਤੇ ਇੱਕ ਦਿਨ ਉਹ ਫੜਿਆ ਗਿਆ ਜੇਲ੍ਹ 'ਚ ਚਲ ਗਿਆ ਤੇ ਬਾਅਦ 'ਚ ਉਹਦੀ ਮਾਂ ਮੈਨੂੰ ਗਲਤ ਕੰਮ 'ਚ ਪਾਤਾ ਉਹਦੀ ਮਾਂ ਨੇ ਕਹਿੰਦੀ ਗਈ ਗਲਤ ਕੰਮ ਮਤਲਬ ਹੋਟਲਾਂ 'ਚ ਕਲੌਂਦੀ ਹੁੰਦੀ ਸੀ ਬੈਡ ਰਿਲੇਸ਼ਨ ਤੇ ਅੱਛਾ ਕਹਿੰਦੀ ਹੁੰਦੀ ਸੀ ਮੈਨੂੰ 3000 ਰੁਪਏ ਚਾਹੀਦਾ ਵਾ ਤੇ ਮੇਰੇ ਲੜਕੇ ਨੂੰ ਵੀ ਪੈਸੇ ਭੇਜ ਜੇਲ੍ਹ ਵਿੱਚ ਤੇ ਉਹਦੀਆਂ ਜ਼ਮਾਨਤਾਂ ਵੀ ਤੂੰ ਕਰਾ ਫੜਿਆ ਉਹ ਆਪਣੀ ਗਲਤੀ ਨਾ ਗਿਆ ਤੇ ਦੋਸ਼ ਮੇਰੇ ਤੇ ਲਾਉਂਦੀ ਸੀ ਗਲਤੀਆਂ ਕਰਦਾ ਹੁੰਦਾ ਸੀ ਕਦੀ ਕਿਸੇ ਦਾ ਫੋਨ ਖੋਲ ਲਿਆ ਕਦੀ ਕੁਛ ਕਰ ਲਿਆ ਕਦੀ ਕੁਛ ਕਰ ਲਿਆ ਚੋਰੀਆਂ ਕਰਦਾ ਹੁੰਦਾ ਸੀ ਜੋੜਾ ਫਿਰ ਤੂੰ ਆਪਣਾ ਰਿਲੇਸ਼ਨ ਤੋੜਨ ਦੀ ਕੋਸ਼ਿਸ਼ ਤੋਂ ਨਹੀਂ ਕੀਤੀ ਉਹ ਨਾਲ ਰਿਲੇਸ਼ਨ ਤੋੜਨ ਦੀ ਕੋਸ਼ਿਸ਼ ਕੀਤੀ ਬਾਅਦ ਵਿੱਚ ਉਹ ਨਾਲ ਮੈਨੂੰ ਮਜਬੂਰ ਕਰਤਾ ਸੀ ਜਦੋਂ ਮੈਂ ਰਿਲੇਸ਼ਨ ਤੋੜਦਾ ਫਿਰ 4 ਸਾਲ ਬਾਅਦ ਹੁਣ ਭਗਵੰਦ ਮਾਂ ਸਰਕਾਰ ਕਹਿੰਦੀ ਹੈ ਕਿ ਨਸ਼ਾ ਸੀ ਖਤਮ ਕਰ ਰਹੇ ਆ ਪਰ ਤੁਹਾਨੂੰ ਨਸ਼ਾ ਕਿਤਨੇ ਕਿਤੇ ਦੇਖਿਆ ਜਾਂਦੇ ਇੱਥੋਂ ਇੱਥੋਂ ਬੈਠੋ ਇੱਥੋਂ ਤਰ ਤਰ ਮਿਲ ਜਾਂਦਾ ਹਾਂਜੀ ਤਰੀਬਾ ਜਾਂਦੇ ਕਿ ਚਾ ਲੈਣਾ ਪੈਂਦਾ ਨਹੀਂ ਲੈ ਕੇ ਆਉਣਾ ਪੈਂਦਾ ਕਿੰਨੇ ਦੀ ਲੈ ਕੇ ਆਉਂਦੇ ਕਿੰਨੇ ਮੈਂ 500 ਦਾ 500 ਦਾ ਡੇਲੀ ਦਾ 500 ਦਾ ਕਿੰਨੇ ਦਾ ਹਾਂਜੀ ਤੇ ਜੇ ਹੁਣ ਛੱਡਣ ਦੀ ਕੋਸ਼ਿਸ਼ ਕਰਨੀ ਹਾਂਜੀ ਹੁਣ ਜਿਹੜੇ ਲੜਕੇ ਨੇ ਤੇਰੇ ਨਾਲ ਧੋਖਾ ਕੀਤਾ ਵਾ ਤੈਨੂੰ ਨਸ਼ੇਤ ਲਾਇਆ ਵਾ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੀਆਂ ਵੀ ਉਹਨੂੰ ਕੀ ਚਾਹਾਂਦਾ ਜੀ ਮੈਂ ਪ੍ਰਸ਼ਾਸਨ ਕੋਲੋਂ ਉਹੀ ਮੰਗ ਕਰਦੀ ਆ ਕਿ ਉਹਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਜਾਵੇ ਕਿਉਂਕਿ ਉਹਨੇ ਮੇਰੀ ਜ਼ਿੰਦਗੀ ਖਰਾਬ ਕਰਤੀ ਆ ਭਗਵਾਨ ਜੀ ਸਰਕਾਰ ਦੀ ਕਹਣਾਂ ਜੀ ਕਿ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ। ਤੂੰ ਨਸ਼ਾ ਛੱਡਣਾ ਚਾਹੁੰਦੀ ਹਾਂ। ਹਾਂਜੀ। ਭਗਵਾਨ ਜੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੀ ਹੈ ਕਿ ਮੇਰਾ ਮੈਸੇਜ ਕਾ ਜਾਵੇ। ਹਾਂਜੀ ਮੈਂ ਨਸ਼ਾ ਛੱਡਾਇਆ ਜਾਵੇ। ਮੇਰੀ ਮਦਦ ਕੀਤੀ ਜਾਵੇ ਬਸ ਮੈਨੂੰ ਕਿਸੇ ਸੈਂਟਰ ਵਗੈਰਾ ਚ ਜਾਣਾ ਚਾਹੁੰਦੀ ਹਾਂ ਮੈਂ। ਛੱਡਣਾ ਚਾਹੁੰਦੀ ਹਾਂ। ਹਾਂਜੀ। ਤੁਸੀਂ ਕਹਿ ਰਹੇ ਸੀ ਕਿ ਤੁਹਾਡੀ ਜਿਹੜੀ ਸੱਸ ਆ ਉਹ ਤੁਹਾਨੂੰ ਲੋਕਾਂ ਨਾਲ ਗਲਤ ਕੰਮ ਕਰਨ ਵਾਸਤੇ ਧੇਜਿੰਦੀ। ਹਾਂਜੀ ਰੋਜ਼ ਦਾ 300 ਰੁਪਏ। ਰੋਜ਼ ਦਾ 300 ਰੁਪਏ ਮੰਗ ਕਰਦੀ ਸੀ ਮੇਰੇ ਕੋਲੋਂ। ਕੱਲ ਕੱਲੀ ਤੇਰੀ ਸੱਸ ਮੇਰੇ ਦੇ ਕਿ ਸੋਰਾ ਵੀ ਵਿੱਚ ਸਾਂਭੀ ਨਹੀਂ ਸੋਰਾ ਨਹੀਂ ਹੈਗਾ ਸੋਰਾ ਮਰ ਗਿਆ ਹੀ ਹਾਂ ਵਿਆਹ ਨਹੀਂ ਹੋਇਆ ਮੇਰਾ ਉਹਦੇ ਨਾਲ ਰਿਲੇਸ਼ਨ 'ਚ ਰਹਿੰਦੀ ਸੀ ਬਸ ਉਹ ਨਾਲ ਰਹਿਂਦੀ ਸੀ ਥ੍ਰੀ ਸਮਾਨਤ ਬਣਾਉਂਦੇ ਰਹੀ ਉਹਨਾਂ ਦੇ ਨਾਲ ਨਸ਼ਾ ਲਾਤਾ ਸੀ ਹਾਂਜੀ ਠੀਕ ਹੈ ਤੇ ਹੁਣ ਇੱਥੋਂ ਤੈਨੂੰ ਨਸ਼ਾ ਪਿੰਡੋਂ ਇੱਥੋਂ ਇੱਥੋਂ ਮਿਲ ਜਾਂਦਾ ਤੰਤਰ ਸਾਲ ਤੋਂ ਹਾਂਜੀ ਕਿੰਨੀ ਉਮਰ ਹੈ ਕਨੀ ਤੇਰੇ ਕੋਲ ਮੇਰੀ 18 ਸਾਲ 18 ਸਾਲ ਪੰਨੀ ਤੇ ਲਾਉਣੀ ਹੈ ਕਿ ਜਾਂ ਪੰਨੀ ਤੇ ਪਹਿਲਾਂ ਟੀਕੇ ਲਾ ਉਨੇ ਟੀਕਿਆਂ ਤੇ ਲਾਇਆ ਸੀ ਮੈਂ ਬੜੀ ਮੁਸ਼ਕਿਲਾਂ ਦਵਾਈ ਦੂਈ ਖਾ ਕੇ ਹੁਣ ਪੰਨੀ ਤੇ ਆਈ ਆ ਉਹਨੇ ਮੇਰੀ ਜ਼ਿੰਦਗੀ ਇੰਨੀ ਜ਼ਿਆਦਾ ਖਰਾਬ ਕੀਤੀ ਸੀ ਨਾ ਤੇ ਹਾਰ ਕੇ ਮੈਂ ਉਹਨਾਂ ਰਿਲੇਸ਼ਨ ਖਤਮ ਕਰ ਦਿੱਤਾ ਵਾ ਪਰ ਆਪ ਉਹ ਆਪਣੇ ਘਰ ਤੇ ਕੋ ਰਹਿੰਦਾ ਪਿਆ ਤੇ ਮੈਂ ਇੱਥੇ ਦਰਦ ਦਰਦ ਤੇ ੱੱਕੇ ਕੰਦੀ ਆ ਹੁਣ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੁੰਦੀ ਮਾਨ ਸਰਕਾਰ ਨੂੰ ਇਹੋ ਕਹਿਣਾ ਚਾਹੁੰਦੀ ਆ ਕਿ ਮੇਰੇ ਹੱਥ ਖੜੇ ਆ ਮੈਨੂੰ ਇਸ ਕੋਡ ਵਿੱਚੋਂ ਕੱਢਿਆ ਜਾਵੇ ਤੇ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ ਕਿਉਂਕਿ ਜਿੰਨੇ ਮੇਰੀ ਜਿੰਨੀ ਖਰਾਬ ਕੀਤੀ ਆ ਉਹ ਕੁਛ ਨਹੀਂ ਕੰਨ ਜਾਂਦੀ ਕੀ ਨਾਮ ਉਹਦਾ ਮੇਰਾ ਨਾਮ ਅਨਜੋਤ ਕੋ ਚਿੱਟੇ ਦੀ ਆਦੀ ਹੋ ਚੁੱਕੀਆਂ ਕੀ ਕਰਨਾ ਹੈ ਸ਼ੌਂਗਰਾ ਲਾਉਣੀ ਹੈ ਕਿ ਜਾਂ ਤੋਂ ਮੈਂ ਹੁੰਦੀ ਆ ਮਜਬੂਰੀ ਹੈ ਕੀ ਨਹੀਂ ਇੱਕ ਲड़का ਆਇਆ ਸੀ ਮੇਰੀ ਲਾਈਫ ਵਿੱਚ 5 ਸਾਲ ਪਹਿਲਾਂ ਤੇ ਉਹ ਨਾਲ ਮੈਂ ਰਿਲੇਸ਼ਨ ਵਿੱਚ ਰਹਿੰਦੀ ਸੀ 6 ਮਹੀਨੇ ਉਹ ਨਾਲ ਰਿਲੇਸ਼ਨ ਚ ਰਹੀ ਆ ਤੇ ਬਾਅਦ ਵਿੱਚ ਉਹ ਚਿੱਟੜ ਪਿੰਡਾ ਹੁੰਦਾ ਸੀ ਉਹਨੂੰ ਮੈਂ ਰੋਕਦੀ ਹੁੰਦੀ ਸੀ ਤੇ ਉਹ ਉਹ ਆਪ ਦਾ ਹਟਿਆ ਨਹੀਂ ਉਹਨੇ ਮੈਨੂੰ ਵੀ ਲਾ ਦਿੱਤਾ ਰਾਜਵਿੰਦਰ ਸਿੰਘ ਉਹਦਾ ਨਾਮ ਆ ਮੋਕੇ ਦਾ ਰਹਿਣ ਵਾਲਾ ਮੋਕੇ ਕੋਈ ਪਿੰਡ ਦੇ ਖਾਸ ਮੇ ਨਹੀ ਮੋਕੇ ਪਿੰਡ ਆ ਅੱਛਾ ਸ਼ੇਰਪੁਰ ਜਾ ਕੇ ਸ਼ੇਰਪੁਰ ਤੋਂ ਅੱਗੇ ਚੰਗਲੀ ਪਿੰਡ ਆ ਉੱਥੇ ਰਹਿ ਰਿਹਾ ਆਪਣੀ ਭੈਣ ਕੋਲ ਜਾ ਕੇ ਭੈਣ ਦਾ ਨਾਮ ਕੀ ਹੈ ਕੀ ਨਾਮ ਸੀ ਕੁਲਦੀਪ ਕੋਰ ਕਿੰਨਾ ਚਿਰ ਰਿਲੇਸ਼ਨ ਚ ਨਹੀਂ ਬਣਾਇਆ ਉੰਨਾ ਮੈਂ 3-4 ਸਾਲ ਰਿਲੇਸ਼ਨ 'ਚ ਰਹੀ ਆ ਉਹ ਵੀ ਨਸ਼ੇ ਕਰਦਾ ਸੀ ਉਹ ਵੀ ਨਸ਼ੇਗਾਰਦਾ ਸੀ ਤੇ ਮੈਂ ਉਹਨੂੰ ਰੋਕਦੀ ਹੁੰਦੀ ਸੀ ਬਾਅਦ ਵਿੱਚ ਉਹਨੇ ਮੈਨੂੰ ਨਸ਼ੇ ਤੇ ਲਾਤਾ ਤੇ ਇੱਕ ਦਿਨ ਉਹ ਫੜਿਆ ਗਿਆ ਜੇਲ੍ਹ 'ਚ ਚਲ ਗਿਆ ਤੇ ਬਾਅਦ 'ਚ ਉਹਦੀ ਮਾਂ ਮੈਨੂੰ ਗਲਤ ਕੰਮਾਂ 'ਚ ਪਾਤਾ ਉਹਦੀ ਮਾਂ ਨੇ ਕਹਿੰਦੀ ਗਈ ਗਲਤ ਕੰਮ ਮਤਲਬ ਹੋਟਲਾਂ 'ਚ ਕਲੌਂਦੀ ਹੁੰਦੀ ਸੀ ਬੈਡ ਰਿਲੇਸ਼ਨ ਤੇ ਅੱਛਾ ਕਹਿੰਦੀ ਹੁੰਦੀ ਸੀ ਮੈਨੂੰ 3000 ਰੁਪਏ ਚਾਹੀਦਾ ਵਾ ਤੇ ਮੇਰੇ ਲੜਕੇ ਨੂੰ ਵੀ ਪੈਸੇ ਭੇਜ ਜੇਲ੍ਹ ਵਿੱਚ ਤੇ ਉਹਦੀਆਂ ਜ਼ਮਾਨਤਾਂ ਵੀ ਤੂੰ ਕਰਾ ਫੜਿਆ ਉਹ ਆਪਣੀ ਗਲਤੀ ਨਾ ਗਿਆ ਤੇ ਦੋਸ਼ ਮੇਰੇ ਤੇ ਲਾਉਂਦੀ ਸੀ ਗਲਤੀਆਂ ਕਰਦਾ ਹੁੰਦਾ ਸੀ ਕਦੇ ਕਿਸੇ ਦਾ ਫੋਨ ਖੋਲ ਲਿਆ ਕਦੀ ਕੁਛ ਕਰ ਲਿਆ ਕਦੀ ਕੁਛ ਕਰ ਲਿਆ ਚੋਰੀਆਂ ਕਰਦਾ ਹੁੰਦਾ ਸੀ ਜੋੜ ਆ ਫੇ ਤੂੰ ਆਪਣਾ ਰਿਲੇਸ਼ਨ ਤੋੜਨ ਦੀ ਕੋਸ਼ਿਸ਼ ਤੂੰ ਨਹੀਂ ਕੀਤੀ ਉਹ ਨਾਲ ਰਿਲੇਸ਼ਨ ਤੋੜਨ ਦੀ ਕੋਸ਼ਿਸ਼ ਹੀ ਕੀਤੀ ਬਾਅਦ ਵਿੱਚ ਉਹ ਨਾਲ ਮੈਨੂੰ ਮਜਬੂਰ ਕਰਤਾ ਸੀ ਜਦ ਮੇਰਾ ਰਿਲੇਸ਼ਨ ਤੋੜਦਾ ਫਿਰ 4 ਸਾਲ ਬਾਅਦ ਹੁਣ ਤਾਂ ਮੰਤ ਸਰਕਾਰ ਕਹਿੰਦੀ ਹੈ ਕਿ ਨਸ਼ਾ ਸੀ ਖਤਮ ਕਰ ਰਹੇ ਆ ਪਰ ਤੁਹਾਨੂੰ ਨਸ਼ਾ ਕਿਤਨੇ ਕਿਤੇ ਦੇਖਿਆ ਜਾਂਦਾ ਇੱਥੋਂ ਇੱਥੋਂ ਬੈਠੋ ਇੱਥੋਂ ਤਰ ਤਰ ਮਿਲ ਜਾਂਦਾ ਹਾਂਜੀ ਤਾਰੇ ਬੜਾ ਜਾਂਦੇ ਇਹ ਚਾਹ ਲੈਣਾ ਪੈਂਦਾ ਨਹੀਂ ਲੈ ਕੇ ਆਉਣਾ ਪੈਂਦਾ ਕਿੰਨੇ ਦੀ ਲੈ ਕੇ ਆਉਂਦੇ ਕਿੰਨੇ ਮੈਂ 500 ਦਾ 500 ਦਾ ਡੇਲੀ ਦਾ 500 ਦਾ ਪੀਣੀ ਨੂੰ ਹਾਂਜੀ ਤੇ ਜੇ ਹੁਣ ਛੱਡਣ ਦੀ ਕੋਸ਼ਿਸ਼ ਕਰਨੀ ਹਾਂਜੀ ਹੁਣ ਜਿਹੜੇ ਲੜਕੇ ਨੇ ਤੇਰੇ ਨਾਲ ਧੋਖਾ ਕੀਤਾ ਵਾ ਤੈਨੂੰ ਨਸ਼ੇਤ ਲਾਇਆ ਵਾ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੀਆਂ ਵੀ ਉਹਨੂੰ ਕੀ ਸਜ਼ਾ ਮਿਲਦਾ ਜੀ ਮੈਂ ਪ੍ਰਸ਼ਾਸਨ ਕੋਲ ਉਹ ਹੀ ਮੰਗ ਕਰਦੀ ਹਾਂ ਕਿ ਉਹਨੂੰ ਚੇਲ ਦੀਆਂ ਸਲਾਖਾਂ ਪਿੱਛੇ ਜਾਵੇ ਕਿਉਂਕਿ ਉਹਨੇ ਮੇਰੀ ਜ਼ਿੰਦਗੀ ਖਰਾਬ ਕਰਤੀ ਆ ਭਗਵਾਨ ਸਰਕਾਰ ਦੀ ਕਰਨ ਜੀ ਕਿ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ। ਤੂੰ ਨਸ਼ਾ ਛੱਡਣਾ ਚਾਹੁੰਦੀ ਹਾਂ? ਹਾਂਜੀ। ਭਗਵੰਦ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੁੰਦੀ ਹੈ ਕਿ ਮੇਰਾ ਮੈਸੇਜ ਲਾਇਆ ਜਾਵੇ? ਹਾਂਜੀ ਮੈਂ ਨਸ਼ਾ ਛੱਡਾਇਆ ਜਾਵੇ। ਮੇਰੀ ਮਾ